ਕਹਿੰਦਾ ਪਹਿਲਾਂ ਵਾਲੇ ਯਾਰ ਨਾ ਰਹੇ, ਤੇਰੀਆਂ ਨੱਤੀਆਂ ਵੇਚ ਕੇ ਜਾਣਗੇ ਖਾ। ਇਹ ਤਾਂ ਪੁਰਾਣਿਆਂ ਨਾਲੋਂ ਵੀ, ਇਹ ਤਾਂ ਕੱਪੜੇ ਲਾਹੁਣ ਤੱਕ ਜਿਹੜੀ ਤੁਸੀਂ ਗੱਲ ਬਿਲਕੁਲ ਦਰੁਸਤ ਕਹੀ ਆ, ਚਲੇ ਗਏ ਨੇ। ਤੇ prtc ਦੇ ਮੁਲਾਜ਼ਮਾਂ ਤੇ ਡੰਡਾ ਫੇਰਨਾ, ਹੜਤਾਲ ਹੀ ਕੀਤੀ ਸੀ ਨਾ ਜਾਇਜ਼ ਮੰਗਾਂ ਲਈ, ਤੁਸੀਂ ਉਹਨੂੰ ਸੰਵਾਦ ਨਾਲ ਹੱਲ ਕਰੋ, ਇਹ ਕਹਿੰਦੇ ਹੋ ਤੁਸੀਂ ਨਾ ਕੁਐਸਚਨ ਕਰੋ। ਇਹ ਤਾਂ ਇਹ ਕਹਿੰਦੇ ਆ ਵੀ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦਿੰਦੇ। ਜਿਵੇਂ ਪੰਜਾਬ ਦੇ ਟੈਂਟ ਲਾਉਣ ਤੱਕ ਇੰਟਰਸਟ ਚਲੇ ਗਏ ਬੱਸਾਂ ਦਾ, ਉਹਨਾਂ ਨੂੰ ਜਦੋਂ ਸਮਝ ਆ ਗਿਆ ਵੀ ਕਮਾਈ ਬਹੁਤ ਆ, ਅਗਲਾ ਕਹਿੰਦਾ ਆਪਾਂ ਕਰ ਲਓ। ਇਹਨੂੰ ਪਤਾ ਕੁਛ ਨਹੀਂ, ਪੰਜਾਬ ਵਾਲਾ ਜਿਹੜਾ ਬਿਠਾਤਾ ਕੁਰਸੀ ਤੇ, ਇਹ ਕਹਿੰਦਾ ਜੀ ਮੈਨੂੰ ਬਸ ਮੁੱਖ ਮੰਤਰੀ ਬਣਿਆ ਰਹਿਣ ਦਿਓ। ਇਹ ਤਾਂ ਇਹ ਤਾਂ ਲਾਹੌਰ ਦੇ ਨਵਾਬ ਵਾਲੀ ਕਹਾਣੀ ਇਹਦੀ ਤਾਂ ਹੋਈ ਹੋਈ ਆ ਵੀ ਚਾਹੇ ਨਾਦਰ ਸ਼ਾਹ ਲੁੱਟ ਕੇ ਲੈ ਜਾਵੇ, ਚਾਹੇ ਦਿੱਲੀਓਂ ਕੋਈ ਲੁੱਟ ਕੇ ਲੈ ਜਾਵੇ, ਵੀ ਯਾਰ ਮੈਨੂੰ ਲਾਹੌਰ ਦਾ ਨਵਾਬ ਰਹਿਣ ਦਿਓ, ਬਸ ਇਹਦੀ ਕਹਾਣੀ ਇੱਥੇ ਤੱਕ ਸੀਮਤ ਆ। ਜਿਵੇਂ ਕਹਿੰਦੇ ਵੀ ਇਤਿਹਾਸ ਦੁਹਰਾਉਂਦਾ ਆਪਣੇ ਆਪ ਨੂੰ।
ਹੁਣ ਜਿਹੜੇ prtc ਤੇ ਪੰਜਾਬ ਰੋਡਵੇਜ਼ ਦੇ ਕੱਚੇ ਕਾਮੇ ਨੇ, ਉਹ ਸਹੀ ਪਿੱਟਦੇ ਨੇ ਹੁਣ, ਕਿਉਂਕਿ ਇਹ ਸਰਕਾਰ ਉੱਥੇ ਤੱਕ ਪਹੁੰਚ ਚੁੱਕੀ ਹੋਈ ਆ। ਉਹਨਾਂ ਕਾਮਿਆਂ ਨੂੰ ਖਦਸ਼ਾ ਕਿ ਭਾਈ ਜਿਸ ਤਰ੍ਹਾਂ ਇਹ ਕਹਿੰਦੇ ਰਹੇ ਸੀ ਪਹਿਲਾਂ ਬਾਦਲਾਂ ਨੂੰ ਟਰਾਂਸਪੋਰਟ ਮਾਫੀਆ ਕਹਿੰਦੇ ਰਿਹਾ, ਹੋ ਸਕਦਾ ਹੁਣ ਪੰਜਾਬ ਦੇ ਵਿੱਚ ਕੋਈ ਅਰਵਿੰਦ ਕੇਜਰੀਵਾਲ transport, Manish Sisodia transport, Sanjay Singh transport, Raghav Chadha transport, ਇਹੋ ਜਿਹਾ ਕੁਝ ਦੇਖਣ ਨੂੰ ਮਿਲ ਸਕਦਾ ਆਉਣ ਵਾਲੇ ਸਮੇਂ 'ਚ।
ਮੈਂ ਤੁਹਾਨੂੰ ਕਹਿਣਾ ਨਾ, ਸ਼ੰਭੂ ਇੱਕ ਦਿਨ ਵੀ ਚੈਕਿੰਗ ਹੋ ਜਵੇ, ਦੋ ਸੌ ਬੱਸਾਂ ਅਣਅਧਿਕਾਰਤ ਚੱਲਦੀਆਂ ਫਸ ਜਾਣਗੀਆਂ, ਜਾਂਦੀਆਂ ਵੀ ਤੇ ਆਉਂਦੀਆਂ। ਚਾਰ ਸੌ ਬੱਸ ਪੰਜਾਬ ਦੇ ਨੈਸ਼ਨਲ ਹਾਈਵੇ ਚੁਤਾਲੀ ਤੇ, ਮੈਨੂੰ ਨਹੀਂ ਪਤਾ ਹਰਿਆਣੇ 'ਚ ਉਹਨਾਂ ਦੀ ਕੀ ਸੈਟਿੰਗ ਆ, ਪਰ ਜੇ ਪੰਜਾਬ ਦੀ ਸਰਕਾਰ ਦਾ ਵਿਰੋਧੀ ਆ, ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਰਲ ਮਿਲ ਕੇ ਜਿਹੜਾ ਇਹ ਘਾਲਾ ਮਾਲਾ ਚੱਲ ਰਿਹਾ। prtc ਦੇ ਜਿਹੜੇ ਮੁਲਾਜ਼ਮ ਨੇ ਉਹ ਸਹੀ ਪਿੱਟਦੇ। ਟਰਾਂਸਪੋਰਟ ਮੰਤਰੀ ਦਾ ਉਸ ਪਾਸੇ ਧਿਆਨ ਨਾ ਦੇਣ ਦਾ ਇਹਦਾ ਮਤਲਬ ਇਹ ਆ ਵੀ ਉੱਪਰਲੇ ਆਕਾ ਨੇ ਕਹਿਤਾ ਵੀ ਆਪਾਂ ਨੇ ਤਾਂ ਯਾਰ ਇਹ ਬੇੜਾ ਡੋਬਣਾ, ਠੀਕ ਆ, ਇਹ ਬੇੜਾ ਡੋਬ ਕੇ ਆਪਣੇ ਕੋਲ ਬੰਦੇ ਹੈਗੇ ਨੇ, ਆਪਾਂ ਕਰਾਂਗੇ ਕੰਮ। ਜੇ ਉਹ ਬਾਦਲਾਂ ਨੇ ਕਰਿਆ, ਆਪਣੀਆਂ ਬੱਸਾਂ ਵੀ ਸਿਰੇ ਜਾਣ।
ਉਹੀ ਗੱਲ ਆ ਨਾ, ਪਹਿਲਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇਹ ਪਹਿਲਾਂ ਮਾਫੀਆ ਕਹਿੰਦੇ ਰਹੇ, ਉਹ ਹੁਣ ਸਰਕਾਰ ਚ ਆ ਕੇ ਹੁਣ ਉਹ ਕੋਲ ਬਹਿ ਕੇ ਪਰਮਿਟ ਰੂਟ ਬਣਵਾਉਂਦੇ ਆ।
ਬਿਲਕੁਲ ਬਿਲਕੁਲ ਉਹੀ ਡਿੰਪੀ ਢਿੱਲੋਂ ਆ ਨਾ, ਐਮਐਲਏ ਇਹਨਾਂ ਦਾ ਨਾ, ਜਿਹੜਾ ਅਕਾਲੀਆਂ ਵੇਲੇ ਜਿਹਦੀ ਬੱਸ 'ਚੋਂ ਇੱਕ ਕੁੜੀ ਡਿੱਗ ਕੇ ਮਰ ਗਈ ਸੀ, ਕਹਿੰਦਾ ਸੀ ਨਾ ਭਗਵੰਤ ਮਾਨ ਵੀ ਮੈਂ ਬੰਦ ਕਰਕੇ ਦਿਖਾਊਂ, ਉਹਨੂੰ ਤਾਂ ਤੁਸੀਂ ਸਰੋਪਾ ਪਾਤਾ ਗਲ 'ਚ, ਉਹਨੂੰ ਤਾਂ ਤੁਸੀਂ ਲਿਆ ਕੇ ਸਨਮਾਨ ਨਾਲ ਪੰਜਾਬ ਦਾ ਵਿਧਾਇਕ ਬਣਾ ਕੇ ਵਿਧਾਨ ਸਭਾ 'ਚ ਲਿਆਂਦਾ। ਉਹ ਉਹ ਭੁੱਲ ਗਏ ਲੋਕ, ਲੋਕ ਜਾਣਦੇ ਨੇ ਸਾਰਾ ਕੁਝ। ਤੇ ਪੀ prtc ਦੀਆਂ ਜਿੰਨੀਆਂ ਯੂਨੀਅਨ ਨੇ ਉਹ ਸੱਚੀਆਂ ਪਿੱਟਦੀਆਂ ਨੇ। ਪਹਿਲਾਂ ਇੱਕ ਇਹ ਪਰਸੈਪਸ਼ਨ ਬਣਾਉਂਦੇ ਨੇ ਵੀ ਇਹ ਘਾਟੇ 'ਚ ਆ ਜੀ, ਘਾਟੇ 'ਚ ਆ, ਵਿਰੋਧੀ ਵੀ ਕਹਿਣ ਲੱਗ ਗਏ ਘਾਟੇ 'ਚ ਆ। ਹੁਣ ਇਹ ਜਦੋਂ ਘਾਟੇ 'ਚ ਚਲੇ ਜਾਂਦੀ ਹੈ ਕੰਪਨੀ ਕੋਈ, ਅਗਲਾ ਕਹਿੰਦਾ ਬੰਦ ਕਰ ਦਿਓ ਫਿਰ। ਪਰ ਉਹਦਾ ਅਲਟਰਨੇਟਿਵ ਇਹਨਾਂ ਕੋਲ ਹੈਗਾ। ਇਹਨਾਂ ਦੇ ਆਪਣੇ ਜਿਹੜੇ ਚਹੇਤੇ ਨੇ ਉਹ ਪ੍ਰਾਈਵੇਟ ਪਲੇਅਰ ਦੇ ਤੌਰ ਦੇ ਉੱਤੇ ਇਸ ਖੇਤਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਜਿਵੇਂ ਇੱਕ ਸਮੇਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪੰਜਾਬ ਦੀਆਂ ਸਾਰੀਆਂ ਟਰਾਂਸਪੋਰਟਾਂ ਨੂੰ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਕਰਕੇ ਕੀਤਾ ਸੀ। ਇਹ ਸਰਕਾਰ ਦੀ ਮਨਸ਼ਾ ਜਿਹੜੀ ਕਾਲੀ ਆ, ਤੇ ਇਹ ਸਮੁੱਚੇ ਰੂਪ ਦੇ ਵਿੱਚ ਕਾਰਪੋਰੇਟ ਜੰਕਸ਼ਨ ਨੂੰ ਸੌਂਪ ਕੇ ਇੱਕ ਵੱਡੀ ਲੁੱਟ ਦੀ ਤਿਆਰੀ, ਤੇ ਸੁਖਬੀਰ ਬਾਦਲ ਨੂੰ ਭੁੱਲ ਜਾਣਗੇ ਲੋਕ, ਉਹ ਤੋਂ ਵੀ ਵੱਡੀ ਲੁੱਟ ਦੀ ਤਿਆਰੀ ਕਰਨ ਵਾਲੇ ਪਾਸੇ ਨੂੰ ਤੁਰ ਪਏ ਨੇ।
ਹੁਣ ਇਹ ਤਾਂ ਕੋਈ ਤਿੰਨ ਸਾਲ ਐਮ ਰਹਿ ਜੇ, ਐਮ ਐਲ ਏ ਰਹਿ ਜੇ, ਕੋਈ ਪੰਜ ਸਾਲ ਵੀ ਪੂਰੇ ਕਰ ਜੇ, ਇਹਨਾਂ ਦੀ ਤੇ ਪੈਨਸ਼ਨ ਵੀ ਲੱਗ ਗਈ, ਇਹਨਾਂ ਨੂੰ ਸਾਰੀਆਂ ਸਹੂਲਤਾਂ ਵੀ। ਹੁਣ ਜਿਹੜਾ ਸਵੇਰੇ ਚਾਰ ਵਜੇ ਉੱਠ ਕੇ ਛੇ ਵਜੇ ਤੋਂ ਰੂਟ ਤੇ ਚੜ੍ਹੇ ਤੇ ਰਾਤ ਨੂੰ ਦਸ ਗਿਆਰਾਂ ਵਜੇ ਘਰੇ ਵੜਦਾ ਕੰਡਕਟਰ ਡਰਾਈਵਰ, ਜਿਹਨੇ ਦਿਲ ਡੇਲੀ ਜਿਹਨੇ ਤਿੰਨ ਸੌ, ਚਾਰ ਸੌ, ਪੰਜ ਸੌ ਕਿਲੋਮੀਟਰ ਤੱਕ ਜਿਹਨੇ ਰੋਜ਼ ਕੱਢਣਾਗਾ, ਤੇ ਉਹ ਕਹਿ ਰਿਹਾ ਵੀ ਸਾਨੂੰ ਨੌਕਰੀ ਤਾਂ ਪੱਕੀ ਦੇ ਦਿਓ, ਕੋਈ ਪੈਨਸ਼ਨ ਦੀ ਮੰਗ ਨਹੀਂ ਜਾਂ ਹੋਰ ਨਹੀਂ ਚੀਜ਼। ਹੁਣ ਉਹ ਚੀਜ਼ ਮੰਗ ਰਹੇ ਨੇ, ਹੁਣ ਉਹ ਵੀ ਇਹਨਾਂ ਨੂੰ ਰੜਕਦੇ ਨੇ।
ਮੈਂ ਤੁਹਾਨੂੰ ਬਾਰ-ਬਾਰ ਕਹਿੰਦੇ ਆ, ਇਹ ਲਾਹੌਰ ਦਾ ਨਵਾਬ ਜੰਮ ਪਿਆ ਨਵਾਂ। ਇਹਨਾਂ ਦਾ ਤਾਂ ਕੰਮ ਉਹ ਆ ਪੰਜਾਬ ਦੇ ਮੁੱਖ ਮੰਤਰੀ ਦਾ, ਜਿਵੇਂ ਨਾਦਰ ਸ਼ਾਹ ਵੇਲੇ ਹੁੰਦਾ ਸੀ ਨਾ, ਜਦੋਂ ਨਾਦਰ ਸ਼ਾਹ ਹਮਲਾ ਕਰਦਾ ਸੀ, ਜਿਹੜਾ ਲਾਹੌਰ ਦਾ ਗਵਰਨਰ ਹੁੰਦਾ ਸੀ ਕਹਿੰਦਾ ਜੋ ਮਰਜ਼ੀ ਲੈ ਜਾਓ ਮਹਾਰਾਜ, ਮੈਨੂੰ ਨਾ ਛੇੜਿਓ। ਉਹ ਚਲੇ ਜਾਂਦਾ ਸੀ ਤੇ ਮੁੜ ਕੇ ਦਿੱਲੀ ਵਾਲੇ ਆ ਜਾਂਦੇ ਸੀ ਵੀ ਤੂੰ ਉਹਦੇ ਨਾਲ ਮਿਲਿਆ ਸੀ, ਉਹ ਕਹਿੰਦਾ ਮੈਂ ਤਾਂ ਜੀ ਤੁਹਾਡੇ ਨਾਲ। ਮੈਂ prtc ਦੇ ਕਾਮਿਆਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਸਮਰਥਨ ਵੀ ਕਰਦਾ, ਔਰ ਮੈਂ ਇਸ ਆਸ ਨਾਲ ਵੀ ਸੋਚਦਾ ਇਸ ਗੱਲ ਨੂੰ ਵੀ ਯਾਰ ਸ਼ੁਕਰ ਆ ਪੰਜਾਬ ਦੇ ਵਿੱਚ ਕੋਈ ਤਾਂ ਹੈਗਾ ਹਰਿਆ ਬੂਟ ਜਿਹੜਾ ਆਵਾਜ਼ ਉਠਾ ਰਿਹਾ, ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ ਵੀ ਅਸੀਂ ਤਾਂ ਚਲੋ ਨੌਕਰੀ ਕਰ ਲਈ, ਸਾਨੂੰ ਬਕਾਏ ਵੀ ਦੇ ਦੇਣਗੇ, ਨਵਿਆਂ ਲਈ ਕੋਈ ਸਥਾਨ ਨਹੀਂ। ਇਹ ਕਹਿੰਦੇ ਰੁਜ਼ਗਾਰ ਪੈਦਾ ਕਰਨਾ, ਇਹ ਤਾਂ ਰੁਜ਼ਗਾਰ ਖੋਹ ਲੈਣਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਉਹ ਇਨਸਾਨ ਜਿਹੜਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦਾ ਸੀ ਕਿ ਸਾਡੀ ਸਰਕਾਰ ਬਣਾ ਦਿਓ, ਉਹਦੇ ਵਿੱਚ ਕਦੇ ਕਿਸੇ ਦੀ ਪੱਗ ਨਹੀਂ ਲਹੇਗੀ, ਕੁੱਟਮਾਰ ਨਹੀਂ ਕਿਸੇ ਦੀ ਹੋਏਗੀ ਹੱਕ ਮੰਗਦੇ ਦੀ। ਪਰ ਹੁਣ ਉਹੀ ਇਨਸਾਨ ਜਦੋਂ ਮੁੱਖ ਮੰਤਰੀ ਬਣ ਜਾਂਦਾ, ਜਿਹੜਾ ਕਹਿੰਦਾ ਸੀ ਕਿ ਪੱਗਾਂ ਨਹੀਂ ਲਹਿਣਗੀਆਂ, ਹੁਣ ਉਹ ਕੱਪੜੇ ਵੀ ਲਾਹੁਣ ਤੱਕ ਲੋਕਾਂ ਦੇ ਆ ਗਏ। ਬੀਤੇ ਦਿਨੀ ਪੰਜਾਬ ਰੋਡਵੇਜ਼ ਤੇ prtc ਦੇ ਕਾਮਿਆਂ ਤੇ ਲਾਠੀ ਚਾਰਜ ਹੋਇਆ, ਬਰੂਟਲ ਲਾਠੀ ਚਾਰਜ ਹੋਇਆ, ਬੁਰੀ ਤਰ੍ਹਾਂ ਕੁੱਟੇ ਗਏ, ਸੱਟਾਂ ਲੱਗੀਆਂ। ਕਿਉਂ? ਕੀ ਇਹੋ ਜਿਹਾ ਕੀ ਮੰਗ ਰਹੇ ਸੀ ਉਹ? ਕੀ ਉਹ ਇਹ ਕਹਿੰਦੇ ਸੀ ਮੁੱਖ ਮੰਤਰੀ ਨੂੰ ਕਿ ਤੁਸੀਂ ਉਤਰੋ, ਅਸੀਂ ਤੁਹਾਡੀ ਕੁਰਸੀ ਤੇ ਬੈਠਣਾ? ਕਿ ਉਹ ਵਿੱਤ ਮੰਤਰੀ ਨੂੰ ਕਹਿੰਦੇ ਸੀ ਜਿਹੜੇ ਜਾ ਜਾ ਹਰੇਕ ਇਹਨਾਂ ਦੇ ਧਰਨੇ 'ਚ ਬੈਠਦੇ ਰਹੇ ਆ ਕੱਚੇ ਮੁਲਾਜ਼ਮਾਂ ਦੇ 'ਚ, ਕਿ ਉਸ ਵਿੱਤ ਮੰਤਰੀ ਨੂੰ ਕਹਿੰਦੇ ਸੀ ਉਹ ਕਿ ਤੁਸੀਂ ਉਤਰੋ ਜੀ, ਅਸੀਂ ਵਿੱਤ ਮੰਤਰੀ ਬਣਨਾ, ਸਾਡਾ ਪ੍ਰਧਾਨ ਵਿੱਤ ਮੰਤਰੀ ਬਣੂਗਾ? ਇਹੋ ਜਿਹਾ ਕੁਝ ਨਹੀਂ ਸੀ ਮੰਗ ਰਹੇ ਉਹ। ਉਹਨਾਂ ਦੀ ਮੰਗ, ਉਹਨਾਂ ਦੀਆਂ ਮੰਗਾਂ ਸਿੱਧੀਆਂ ਤੇ ਸਪਸ਼ਟ ਸੀ ਕਿ ਸਾਡੇ ਕੱਚੇ ਕਾਮੇ ਪੱਕੇ ਕਰੋ ਤੇ ਦੂਜਾ prtc ਦੀਆਂ ਨਵੀਆਂ ਬੱਸਾਂ ਪਾਓ ਤੇ ਇਹਨੂੰ ਬਚਾਉਣ ਲਈ ਹੰਬਲਾ ਮਾਰੋ। ਇਹ ਨਾ ਹੋਵੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ prtc ਤੇ ਪੰਜਾਬ ਰੋਡਵੇਜ਼ ਦਾ ਜਿਵੇਂ ਭੱਠਾ ਬਿਠਾਉਣ ਲੱਗੇ ਹੋ ਪੂਰੀ ਤਰ੍ਹਾਂ ਬਹਿ ਜੇ ਤੇ ਉਹਨਾਂ ਨੂੰ ਤੁਸੀਂ ਬੇਰੁਜ਼ਗਾਰ ਕਰਕੇ ਘਰ ਨੂੰ ਤੋਰ ਦਿਓ। ਤਾਂ ਅਸਲ ਦੇ ਵਿੱਚ ਪਿੱਛੇ ਮਸਲਾ ਕੀ ਆ, ਸਰਕਾਰ ਦੀ ਮਨਸ਼ਾ ਕੀ ਆ, ਇੰਨੀ ਬਰੂਟਲ ਕਿਉਂ ਹੋਈ ਹੋਈ ਆ ਸਰਕਾਰ ਇਹ ਮੁਲਾਜ਼ਮਾਂ ਪ੍ਰਤੀ? ਜਦੋਂ ਕੋਈ ਵੀ ਹੱਕ ਮੰਗਦਾ ਤਾਂ ਕੁੱਟਮਾਰ ਤੇ ਆ ਜਾਂਦੀ ਹੈ ਗੱਲ ਕਰਨ ਦੀ ਬਜਾਏ। ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਸੱਦਾ ਵੀ ਭੇਜਿਆ ਤੇ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਿਆਸੀ ਵਿਸ਼ਲੇਸ਼ਕ ਬਾਈ tarlochan singh lali ਨੇ, ਇਹਨਾਂ ਤੋਂ ਸਮਝਾਂਗੇ ਕਿ ਅਸਲ ਪਿੱਛੇ ਗੇਮ ਕੀ ਆ। ਜਿਸ ਤਰ੍ਹਾਂ ਇਹੀ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਬਾਦਲਾਂ ਦੀਆਂ ਬੱਸਾਂ ਨੂੰ ਭੰਡਦੇ ਨਹੀਂ ਸੀ ਥੱਕਦੇ, ਕੀ ਵਿਕਾਸ ਕੀਤਾ ਕਿ ਉਹਨਾਂ ਨੇ prtc ਦਾ, ਕਿੰਨਾ ਕੁ ਬੱਸ ਮਾਫੀਆ ਤੇ ਉਹਨਾਂ ਨੇ ਕਾਬੂ ਪਾਇਆ, ਜਾਂ ਹੁਣ prtc ਨੂੰ ਖੂੰਜੇ ਲਾਉਣ ਵਾਸਤੇ ਕੋਈ ਆਪਣਾ ਨਵਾਂ ਮਾਫੀਆ ਲਈ ਰਾਹ ਤਾਂ ਨਹੀਂ ਪੱਧਰਾ ਕਰ ਰਹੇ? ਤਾਂ ਮੰਗਾਂ prtc ਮੁਲਾਜ਼ਮਾਂ ਦੀਆਂ ਤੇ ਪੰਜਾਬ ਰੋਡਵੇਜ਼ ਦੀਆਂ ਕੀ ਨੇ, ਇਹ ਸਰ ਤੇ ਬਾਈ ਲਾਲੀ ਨਾਲ ਚਰਚਾ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ ਅੱਖਰ ਦੇ ਸਭ ਤੋਂ ਪਹਿਲਾਂ।
ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਅੱਛਾ ਬਾਈ, ਸਭ ਤੋਂ ਪਹਿਲਾਂ ਤਾਂ ਮੈਂ ਇਹ ਸਮਝੂੰਗਾ ਕਿ ਪਿੱਛੇ ਦੀ ਕਹਾਣੀ ਕੀ ਹੈ। ਲੋਕਾਂ ਨੂੰ ਇਹ ਸਮਝ ਆਉਂਦਾ ਕਿ ਉਹਨਾਂ ਦਾ ਧਰਨਾ ਸੀ, ਮੰਗਾਂ ਸੀ ਤੇ ਉਹਨਾਂ ਤੇ ਲਾਠੀ ਚਾਰਜ ਹੋ ਗਿਆ। ਹਾਲਾਂਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਇਹ ਕਹਿੰਦੇ ਸੀ ਪੱਗਾਂ ਨਹੀਂ ਲਾਹੁਣਗੀਆਂ, ਇਹ ਤਾਂ ਪੈਂਟਾਂ ਲਾਹੁਣ ਤੱਕ ਆ ਗਏ, ਹਾਲਾਂਕਿ ਲਾਹ ਹੀ ਦਿੱਤੀਆਂ। ਤੇ ਪਿੱਛੇ ਕਹਾਣੀ ਕੀ ਆ, ਸਰਕਾਰ ਦੀ ਮਨਸ਼ਾ ਕੀ ਹੈ ਇਹਦੀ?
ਦੇਖੋ, ਸਰਕਾਰ ਜਿਹੜੀ ਹੈਗੀ ਆ, ਪਹਿਲਾਂ prtc ਦੀ ਜਿਹੜੀ ਫ੍ਰੀ ਬੱਸ ਸੇਵਾ, ਉਹਨੇ ਡਰਾਈਵਰਾਂ ਕੰਡਕਟਰਾਂ ਦਾ ਨਾਸ ਮਾਰ ਕੇ ਰੱਖ ਦਿੱਤਾ। ਉਹ ਮੈਂ ਇਸ ਕਰਕੇ ਕਹਿਣਾ, ਕੱਲੀ ਟਿਕਟ ਫ੍ਰੀ ਨਹੀਂ ਹੋਈ, ਉਹਦੇ ਵਿੱਚ ਇੱਕ ਰਿਸਪੌਂਸਿਬਿਲਟੀ ਆ ਵੀ ਜੇ ਕੋਈ ਬੀਬੀ ਡਿੱਗ ਪਈ, ਉਹ ਵੀ ਕੰਡਕਟਰ ਦੀ ਜ਼ਿੰਮੇਵਾਰੀ ਆ। ਕੋਈ ਐਕਸੀਡੈਂਟ ਹੋ ਗਿਆ, ਕੋਈ ਥਾਣੇ ਚਲੀ ਗਈ ਕੰਪਲੇਂਟ, ਉਹ ਵੀ ਇੱਕ ਤਾਂ ਫ੍ਰੀ, ਇੱਕ ਕਹਿੰਦਾ ਵੀ ਗੰਜੀ ਦੇ ਉੱਤੋਂ ਗੜੇ ਪੈਣੇ ਵਾਲੀ ਗੱਲ ਹੋਈ ਹੋਈ ਆ। ਦੂਜੀ ਗੱਲ, ਸਰਕਾਰ ਨੇ ਇਹ ਫੈਸਲਾ ਕਰ ਲਿਆ। ਦੇਖੋ, ਪਹਿਲਾਂ ਇੱਕ ਇਹ ਪਰਸੈਪਸ਼ਨ ਬਣਾਉਂਦੇ ਨੇ, ਕਿਉਂਕਿ ਅਸੀਂ ਬੜਾ ਲੰਬਾ ਸਮਾਂ ਇਹਨਾਂ ਨਾਲ ਕੰਮ ਕੀਤਾ, ਵੀ ਇਹ ਘਾਟੇ 'ਚ ਆ ਜੀ, ਘਾਟੇ 'ਚ ਆ, ਵਿਰੋਧੀ ਵੀ ਕਹਿਣ ਲੱਗ ਗਏ ਘਾਟੇ 'ਚ ਆ। ਹੁਣ ਇਹ ਜਦੋਂ ਘਾਟੇ 'ਚ ਚਲੇ ਜਾਂਦੀ ਹੈ ਕੰਪਨੀ ਕੋਈ, ਅਗਲਾ ਕਹਿੰਦਾ ਬੰਦ ਕਰ ਦਿਓ ਫਿਰ। ਪਰ ਉਹਦਾ ਅਲਟਰਨੇਟਿਵ ਇਹਨਾਂ ਕੋਲ ਹੈਗਾ। ਇਹਨਾਂ ਦੇ ਆਪਣੇ ਜਿਹੜੇ ਚਹੇਤੇ ਨੇ, ਉਹ ਪ੍ਰਾਈਵੇਟ ਪਲੇਅਰ ਦੇ ਤੌਰ ਦੇ ਉੱਤੇ ਇਸ ਖੇਤਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਜਿਵੇਂ ਇੱਕ ਸਮੇਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪੰਜਾਬ ਦੀਆਂ ਸਾਰੀਆਂ ਟਰਾਂਸਪੋਰਟਾਂ ਨੂੰ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਕਰਕੇ ਕੀਤਾ ਸੀ। ਈਵਨ ਕਿ ਦਿੱਲੀ ਏਅਰਪੋਰਟ ਤੋਂ ਜਿਹੜੀ ਸਰਵਿਸ ਚੱਲਦੀ ਹੈ, ਉਹਨਾਂ ਕੋਲ ਪੂਰੀ ਕਬਜ਼ੇ ਦੇ ਵਿੱਚ ਹੈ। ਇਹਨਾਂ ਦੀਆਂ ਬੱਸਾਂ ਉੱਥੇ ਆਊਟਡੇਟਡ ਹੋ ਚੁੱਕੀਆਂ ਨੇ ਜਾਂ ਕੀਤੀਆਂ ਗਈਆਂ ਨੇ। ਜਿਹੜੀ ਸਰਕਾਰ ਜਿਹੜੇ ਐਨ ਆਰ ਆਈਆਂ ਦੇ ਸਿਰ ਦੇ ਉੱਤੇ ਦਾਅਵੇ ਕਰਦੀ ਸੀ, ਉਹਨਾਂ ਤੋਂ ਪੈਸਾ ਲਿਆ ਲਾ ਇੱਥੇ ਫੰਡ ਇਕੱਠਾ ਕਰਕੇ ਲਿਆਉਂਦੀ ਸੀ, ਉਹਨਾਂ ਲਈ ਚਾਰ ਬੱਸਾਂ ਜਿਹੜੀਆਂ ਨੇ, ਜੇ ਦੋ ਕਰੋੜ ਦੀ ਕੀਮਤ ਵੀ ਮੰਨ ਲਈਏ ਇਲੈਕਟ੍ਰੀਕਲ ਬੱਸ ਦੀ, ਉਹਨੂੰ ਕਿਸੇ ਚਲਾਨ ਤੋਂ ਵੀ ਬਚਦੀ ਆ, ਉਹਦਾ ਕੋਈ ਫਿਊਲ ਜਿਹੜਾ ਸਰਚਾਰਜ ਨਹੀਂ ਪੈਂਦਾ ਤੇ ਕਿਸੇ ਪ੍ਰਕਾਰ ਦੀ ਉਹਦੇ ਕੋਲ ਕੋਈ ਰੋਕ ਨਹੀਂ ਹੈਗਾ। ਜਿਹੜੀ ਸਰਕਾਰ ਕੋਲ ਚਾਰ ਬੱਸਾਂ ਖਰੀਦਣ ਲਈ ਪੈਸੇ ਨਹੀਂ, ਉਹ ਮੁਲਾਜ਼ਮਾਂ ਦੀਆਂ ਤਨਖਾਹਾਂ ਕਿੱਥੋਂ ਝੱਲੂ? ਪ੍ਰੋਬਲਮ ਇੱਥੇ ਉਹ ਤਾਂ ਜਿਵੇਂ ਸਰਦੂਲ ਸਿਕੰਦਰ ਦਾ ਗੀਤ ਸੀ, ਕਹਿੰਦਾ ਵੀ ਆ ਗਈ ਰੋਡਵੇਜ਼ ਦੀ ਲਾਰੀ, ਹੁਣ ਤਾਂ ਇਹਦੀ ਬੰਦ ਹੋਣ ਦੀ ਤਿਆਰੀ। ਗੱਲ ਇੱਥੇ ਆ ਤੇ ਮੁਲਾਜ਼ਮਾਂ ਨੂੰ ਵੀ ਪਤਾ, ਤੇ ਜੇ ਇਸ ਤਰ੍ਹਾਂ ਹੀ ਬੰਦ ਕਰਤਾ, ਮੁਲਾਜ਼ਮਾਂ ਦੇ ਬਕਾਏ ਦੇਣ ਨਾ ਦੀ ਵੀ ਨੌਬਤ ਆ ਜਾਣੀ ਇੱਥੇ। ਬਕਾਏ ਵੀ ਨਹੀਂ ਇਹਨਾਂ ਨੇ ਦੇ ਸਕਣੇ ਤੇ ਕੋਰਟਾਂ 'ਚ ਲੀਗਲ ਐਕਸਪਰਟਸ ਕੋਲ ਮੁਲਾਜ਼ਮ ਯੂਨੀਅਨ ਵੀ ਫਿਰਨਗੀਆਂ ਤੇ ਇਹ ਵੀ ਫਿਰਨਗੇ। ਯਾਨੀ ਪੰਜਾਬ ਸਰਕਾਰ ਦੇ ਵੱਸ ਕੁਛ ਨਹੀਂ ਰਿਹਾ। ਰੇਖਾ ਗੁਪਤਾ ਜੀ ਨੇ ਉੱਥੇ ਡੰਡਾ ਦਿੱਤਾ ਵੀ ਸਾਡਾ ਤਾਂ ਜੀ ਧੂੰਆਂ ਕਰਦੀਆਂ ਨੇ ਇਹ, ਠੀਕ ਆ ਜੀ, ਤੇ ਜਾਂ ਸਾਡੀਆਂ ਸਿਕਸ ਚਾਹੀਦੀਆਂ ਨੇ ਜਿਹੜੀਆਂ ਭਾਰਤ ਸਿਕਸ ਹੈਗਾ, ਪਰ ਇਹਨਾਂ ਦੀਆਂ ਬੱਸਾਂ ਹੈ ਨਹੀਂ। ਦੂਜੀ ਪ੍ਰੋਬਲਮ ਜਿਹੜੀ ਆ, ਪਿਛਲੇ ਚਾਰ ਸਾਲ ਦਾ ਇਹ ਦਾਅਵੇ ਕਰਦੇ ਸੀ ਨਾ ਕਿ ਕਿੱਥੇ ਕਿਵੇਂ ਭੱਜ ਜਾਣਗੇ, ਉਹੀ ਡਿੰਪੀ ਢਿੱਲੋਂ ਆ ਨਾ ਐਮਐਲਏ ਇਹਨਾਂ ਦਾ ਨਾ, ਜਿਹੜਾ ਅਕਾਲੀਆਂ ਵੇਲੇ ਜਿਹਦੀ ਬੱਸ 'ਚੋਂ ਇੱਕ ਕੁੜੀ ਡਿੱਗ ਕੇ ਮਰ ਗਈ ਸੀ, ਕਹਿੰਦਾ ਸੀ ਨਾ ਭਗਵੰਤ ਮਾਨ ਵੀ ਮੈਂ ਬੰਦ ਕਰਕੇ ਦਿਖਾਊਂ, ਉਹਨੂੰ ਤਾਂ ਤੁਸੀਂ ਸਰੋਪਾ ਪਾਤਾ ਗਲ 'ਚ, ਉਹਨੂੰ ਤਾਂ ਤੁਸੀਂ ਲਿਆ ਕੇ ਸਨਮਾਨ ਨਾਲ ਪੰਜਾਬ ਦਾ ਵਿਧਾਇਕ ਬਣਾ ਕੇ ਵਿਧਾਨ ਸਭਾ 'ਚ ਲਿਆਂਦਾ। ਉਹ ਉਹ ਭੁੱਲ ਗਏ ਲੋਕ, ਲੋਕ ਜਾਣਦੇ ਨੇ ਸਾਰਾ ਕੁਝ। ਤੇ ਪੀ prtc ਦੀਆਂ ਜਿੰਨੀਆਂ ਯੂਨੀਅਨ ਨੇ ਉਹ ਸੱਚੀਆਂ ਪਿੱਟਦੀਆਂ ਨੇ, ਭਾਈ ਅਸੀਂ ਦਸ ਦਸ ਸਾਲ ਹੋ ਗਏ ਸਾਨੂੰ ਝੋਲਾ ਚੱਕਿਆਂ ਨੂੰ, ਘਰ ਦੇ ਵੀ ਪੁੱਛਣ ਲੱਗ ਗਏ, ਕਈਆਂ ਦੇ ਵਿਆਹ ਦੀ ਉਮਰ ਵੀ ਟੱਪ ਗਈ ਵੀ ਭਾਈ ਮੁੰਡਾ ਪੱਕਾ ਕੱਚਾ।
ਤੇ ਅਗਲਾ ਕੱਚੇ ਦਾ ਤਾਂ ਪਤਾ ਹੀ ਆ, ਅਗਲਾ ਹੁਣ ਜਾ ਰੌਲਾ ਪਿਆ, ਕਈਆਂ ਤਾਂ ਰਿਸ਼ਤੇ ਟੁੱਟ ਜਾਣੇ ਨੇ। ਅਗਲਾ ਕਹਿੰਦਾ ਕੱਚਾ ਕਨੈਕਟਰ ਆ ਯਾਰ, ਇਹਨੂੰ ਕੱਲ੍ਹ ਨੂੰ ਲਾਹ ਦੇਣਗੇ। ਕਨੈਕਟਰ ਤੋਂ ਤਾਂ ਵਿਚਾਰੇ ਤੋਂ ਹੁਣ ਕੋਈ ਕੰਮ ਵੀ ਨਹੀਂ ਹੋਣਾ, ਜਿਹੜਾ ਚਾਲੀ ਸਾਲ ਦੀ ਪੈਂਤੀ ਸਾਲ ਦੀ ਇਹ ਚਲੇ ਗਿਆ। ਇਸ ਕਰਕੇ ਸਰਕਾਰ ਦੀ ਮਨਸ਼ਾ ਜਿਹੜੀ ਕਾਲੀ ਆ, ਤੇ ਇਹ ਸਮੁੱਚੇ ਰੂਪ ਦੇ ਵਿੱਚ ਕਾਰਪੋਰੇਟ ਜੰਕਸ਼ਨ ਨੂੰ ਸੌਂਪ ਕੇ ਇੱਕ ਵੱਡੀ ਲੁੱਟ ਦੀ ਤਿਆਰੀ, ਤੇ ਸੁਖਬੀਰ ਬਾਦਲ ਨੂੰ ਭੁੱਲ ਜਾਣਗੇ ਲੋਕ, ਉਹ ਤੋਂ ਵੀ ਵੱਡੀ ਲੁੱਟ ਦੀ ਤਿਆਰੀ ਕਰਨ ਵਾਲੇ ਪਾਸੇ ਨੂੰ ਤੁਰ ਪਏ ਨੇ।
ਬਈ ਉਹ ਜਰਾ ਥੋੜਾ ਡਿਟੇਲਡ ਸਮਝਾਓ ਵੀ ਤੁਸੀਂ ਕਿਹਾ ਇੱਕ ਤਾਂ ਇਹਨਾਂ ਦੇ ਆਪਦੇ ਪ੍ਰਾਈਵੇਟ ਪਲੇਅਰ ਨੇ, ਜਿਵੇਂ ਇਹ ਔਰਬਿਟ ਦਾ ਨਾਂ ਰੱਟਦੇ ਹੁੰਦੇ ਸੀ, ਔਰਬਿਟ ਨੂੰ ਅਸੀਂ ਬੰਦ ਕਰ ਦੇਣਾ, ਇਹ ਮਾਫੀਆ, ਬਾਦਲ ਮਾਫੀਆ ਨੇ ਬੱਸਾਂ ਦੇ, ਉਹਨਾਂ ਦਾ ਜਿਵੇਂ ਨਾਂ ਲੈਂਦੇ ਹੋ, ਜਿਵੇਂ ਤੁਸੀਂ ਕਿਹਾ ਕਿ ਹੁਣ ਇਹ ਇਹ ਉਸ ਤੋਂ ਵੱਡਾ ਮਾਫੀਆ ਚਲਾਉਣਗੇ, ਲੋਕਾਂ ਨੂੰ ਸੁਖਬੀਰ ਬਾਦਲ ਜਾਂ ਹੋਰ ਉਸ ਵੇਲੇ ਦੇ ਲੋਕ ਭੁੱਲ ਜਾਣਗੇ ਜਿਨ੍ਹਾਂ ਨੇ ਸੱਤਾ ਮਾਣੀ ਆ। ਪਰ ਮੈਨੂੰ ਥੋੜਾ ਡਿਟੇਲਡ ਸਮਝਾਓ ਕਿ P R T C ਆ ਜਿਹੜੀ, ਹੁਣ ਇਹ ਕਹਿੰਦੇ ਸੀ ਅਸੀਂ ਏਅਰਪੋਰਟ ਤੱਕ ਲੈ ਕੇ ਜਾਵਾਂਗੇ, ਬੜਾ ਰੌਲਾ ਪਾਉਂਦੇ ਸੀ ਇਹ, ਅਸੀਂ ਏਅਰਪੋਰਟ ਤੱਕ ਪਹੁੰਚਦੇ ਕਰਾਂਗੇ। ਹੁਣ ਉਹੀ ਜਿਹੜੀ ਬਾਦਲਾਂ ਦੀਆਂ ਬੱਸਾਂ ਜਾਂ ਹੋਰ ਪ੍ਰਾਈਵੇਟ ਬੱਸਾਂ ਨੇ ਜਿਹੜੀਆਂ ਵੀ ਉੱਥੋਂ ਏਅਰਪੋਰਟ ਰੋਡ ਪਹੁੰਚਦੀਆਂ ਨੇ, ਹੁਣ P R T C ਨੂੰ ਇਹ ਚਾਰ ਸਾਲ 'ਚ ਉੱਥੇ ਤੱਕ ਇੰਨਾ ਕੁ ਉਹਨਾਂ ਨੂੰ ਮਤਲਬ ਸਹੂਲਤ ਜਾਂ ਆਰਾਮਦਾਇਕ ਸਹੂਲਤ ਦੇਣ ਜੋਗੀ ਹੋਈ ਨਹੀਂ ਸਰਕਾਰ ਕਿ ਉੱਥੋਂ ਸਿੱਧਾ ਏਅਰਪੋਰਟ ਤੋਂ ਬੰਦਾ P R T C ਜਾਂ ਸਰਕਾਰੀ ਬੱਸ ਫੜ ਕੇ ਆਪਣਾ ਪੰਜਾਬ ਪਹੁੰਚ ਜੇ। ਉੱਥੇ ਉਹ ਕੀ ਟੈਕਨੀਕਲਟੀਜ਼ ਨੇ ਜਾਂ ਜਾਣਬੁੱਝ ਕੇ ਨਹੀਂ ਕੋਈ ਕਰ ਰਹੇ ਕੁਛ?
ਦੇਖੋ, ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਸਮਝਾ ਦਿੰਦਾ। ਜਿਹੜਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਆ, ਟਰਮੀਨਲ ਥ੍ਰੀ ਜਿਹੜਾ ਹੈਗਾ, ਉਹ ਅੰਤਰਰਾਸ਼ਟਰੀ ਉਡਾਨ ਉੱਥੇ ਆਉਂਦੀਆਂ ਨੇ, ਚਲੋ ਲੋਕਲ ਵੀ ਹੈਗੀਆਂ ਨੇ, ਦੋ ਵੀ ਨਾਲ ਆ ਤੇ ਇੱਕ ਥੋੜ੍ਹਾ ਜਿਹਾ ਇਹਨੂੰ ਹੱਜ ਟਰਮੀਨਲ ਕਹਿੰਦੇ ਆ, ਉਹ ਦੂਰ ਆ। ਹੁਣ ਜਿਹੜੀ ਬਾਦਲ ਦੀ ਬੱਸ ਆ, ਜਿਹਨੂੰ ਲੋਕ ਕਹਿੰਦੇ ਨੇ ਵੀ ਇਹ ਬਾਦਲ ਦੀਆਂ ਬੱਸਾਂ ਸੋ ਕਾਲਡ, ਉਹਦੇ ਵਿੱਚ ਕੌਣ ਡਾਇਰੈਕਟਰ ਨੇ, ਕੌਣ ਉਹਦੇ ਵਿੱਚ, ਉਹ ਉਹ ਚੈਪਟਰ ਵੱਖਰਾ। ਉਹ ਜਿਹੜੀ ਜਿਹਨੂੰ ਇਹ ਇਹ ਰੌਲਾ ਪਾਉਂਦੇ ਹੁੰਦੇ ਸੀ ਵੀ ਅਸੀਂ ਬੰਦ ਕਰਾਵਾਂਗੇ, ਉਹ ਬਿਲਕੁਲ ਜਦੋਂ ਤੁਸੀਂ ਟਰਮੀਨਲ ਥ੍ਰੀ ਦੇ ਵਿੱਚੋਂ ਜਹਾਜ਼ ਦੀ ਕਲੀਅਰੈਂਸ, ਜਹਾਜ਼ ਉਤਰ ਕੇ ਕਲੀਅਰੈਂਸ ਕਰਕੇ ਬਾਹਰ ਆਉਣਾ, ਮੂਹਰੇ ਖੜੇ ਹੁੰਦੇ ਨੇ ਉਹ, ਉਹਨਾਂ ਦਾ ਕੈਬਨ ਲੱਗਿਆ ਹੋਇਆ, ਉਹ ਤੁਹਾਡਾ ਸਵਾਗਤ ਕਰਦੇ ਨੇ। ਜਦੋਂ ਤੁਸੀਂ ਉਹਨਾਂ ਨੂੰ ਰੇਟ ਪੁੱਛਦੇ ਨੇ, ਅੱਜ ਦਾ ਰੇਟ ਮੈਂ ਤੁਹਾਨੂੰ ਦੱਸਦਾ, ਮੈਨੂੰ ਪਿਛਲਾ ਨਹੀਂ ਪਤਾ ਹੁਣ ਅਗਲਾ ਕੀ ਹੋਇਆ, ਉਹ ਕਹਿੰਦੇ ਜੀ ਤੇਤੀ ਸੌ ਰੁਪਇਆ ਲੱਗੂਗਾ ਇੱਕ ਸਵਾਰੀ ਦਾ ਬਾਦਲਾਂ ਦੀ ਬੱਸ ਦਾ। ਉਹ ਕਹਿੰਦਾ, ਅਗਲਾ ਕਹਿੰਦਾ ਬੱਸ ਕਿੱਥੇ ਕਾ? ਕਹਿੰਦਾ ਜੀ ਬੱਸ ਆ ਨਾਲ ਹੀ ਖੜੀ ਆ, ਜਿਵੇਂ ਆਪਾਂ ਘਰ ਦੇ ਗਰਾਜ 'ਚ ਖੜੀ ਹੁੰਦੀ ਆ। ਉਹ ਬੰਦੇ ਉੱਥੋਂ ਹੁਣ ਜਿਹੜੀ ਸਰਕਾਰੀ ਬੱਸ ਆ ਜਿਹਦਾ ਕਿਰਾਇਆ ਸੱਤ ਅੱਠ ਸੌ ਰੁਪਏ ਦੇ ਵਿੱਚ ਹੈਗਾ, ਇਹ ਲੋਕਾਂ ਲਈ ਇੱਕ ਸਹੂਲੀਅਤ ਸੀ। ਪਰ ਇਹ ਨਵੇਂ ਇਨਕਲਾਬੀਆਂ ਦੀ ਸਰਕਾਰ ਆਉਣ ਤੋਂ ਬਾਅਦ ਬੱਸ ਉੱਥੇ ਏਅਰਪੋਰਟ ਜਾਣੋਂ ਹੀ ਹਟ ਗਈ। ਪਹਿਲਾਂ ਤਾਂ ਲਾਹ ਕੇ ਆਉਂਦੀ ਸੀ, ਹੁਣ ਲਾਉਣੋਂ ਵੀ ਹਟ ਗਈ। ਹੁਣ ਥੱਲੇ ਇੱਕ ਜਿਹੜਾ ਬਣਿਆ ਹੋਇਆ ਜਿੱਥੇ ਤੱਕ ਪਹਿਲਾਂ ਬੰਦਾ ਅੰਦਰੋਂ ਆਉਂਦਾ ਜਿਨ੍ਹਾਂ ਦੀ ਬੱਸ ਬੈਠਣਾ, ਉਹਦਾ ਕੋਈ ਟਾਈਮਿੰਗ ਦਾ ਕੋਈ ਪਤਾ ਨਹੀਂ, ਕੋਈ ਉਹਦੀ ਜਿਹੜੀ ਬੁਕਿੰਗ ਆ ਉਹ ਉਹਦਾ ਕੋਈ ਕਨਫਰਮੇਸ਼ਨ ਨਹੀਂ ਹੈਗੀ। ਬੰਦਾ ਆਉਂਦਾ, ਅਗਲਾ ਕਹਿੰਦਾ ਯਾਰ ਤੇਤੀ ਸੌ ਜ਼ਰੂਰੀ ਦੇਣਾ ਵੀ ਆਪਾਂ ਸੱਤ ਅੱਠ ਸੌ ਹਜ਼ਾਰ ਦੇ ਕੇ ਚਲੇ ਜਾਂਦੇ ਹਾਂ। ਉੱਥੋਂ ਸ਼ਟਲ ਬੱਸ ਦੇ ਵਿੱਚ ਤੇਈ ਤੇਈ ਕਿਲੋ ਦੇ ਦੋ ਬੈਗ, ਇੱਕ ਹੈਂਡ ਬੈਗ ਪਹਿਲਾਂ ਤਾਂ ਵਿਚਾਰਾ ਚੱਕ ਕੇ ਵਿੱਚ ਰੱਖਦਾ, ਉੱਥੇ ਸ਼ਟਲ ਬੱਸ ਤੋਂ ਫਿਰ ਲਾਹੁੰਦਾ, ਫਿਰ ਉੱਥੇ ਕਈ ਵਾਰ ਬੱਸ ਹੁੰਦੀ ਆ, ਕਈ ਵਾਰ ਨਹੀਂ ਹੁੰਦੀ, ਇਹ ਕੋਈ ਕਨਫਰਮ ਨਹੀਂ ਹੈਗਾ ਵੀ ਬੱਸ ਤੁਹਾਨੂੰ ਸ਼ੋਰ ਉੱਥੇ ਮਿਲ ਜੂਗੀ ਮੌਕੇ ਤੇ। ਤੇ ਤੁਸੀਂ ਜਾ ਕੇ ਫਿਰ ਜੇ ਮਿਲ ਵੀ ਗਈ, ਆਪਣਾ ਬੈਗ ਲਾਹੁੰਦੇ ਹੋ, ਚੱਕ ਕੇ ਫੇਰ ਰੱਖਦੇ ਹੋ, ਉਹਦੇ ਵਿੱਚ ਬੈਠਦੇ ਹੋ, ਫਿਰ ਉਹ ਕਹਿੰਦਾ ਜੀ ਖੜ੍ਹ ਜਾਓ, ਉਹ ਅੱਧੇ ਘੰਟੇ ਤੱਕ ਤੁਰਦੀ ਆ, ਉਹਦੀ ਕੋਈ ਟਾਈਮਿੰਗ ਨਹੀਂ ਹੈਗੀ। ਸਿਸਟਮ ਦੇ ਵਿੱਚ ਇਹ ਹੈਗਾ। ਇਸ ਕਰਕੇ ਹੁਣ ਇਹ ਦੱਸੋ, ਬੰਦਾ ਤੇਤੀ ਸੌ ਵਾਲੀ ਮਹਿੰਗੀ ਬੱਸ ਲੈਣ ਲਈ ਮਜਬੂਰ ਕਰ ਦਿੱਤਾ ਇਹਨਾਂ ਨੇ। ਸੱਤ ਸੌ ਵਾਲੀ ਬੱਸ ਦਾ ਇਹ ਚਾਰ ਸਾਲਾਂ 'ਚ ਇੰਨੀ ਵੀ ਪਰਮਿਸ਼ਨ ਨਾ ਲੈ ਸਕੇ ਵੀ ਜਿੱਥੇ ਬਾਦਲਾਂ ਦੀ ਬੱਸ ਖੜ੍ਹਦੀ ਉੱਥੇ ਸਾਡੀ ਬੱਸ ਜਾ ਖੜ੍ਹੇ। ਹੁਣ ਟੈਕਨੀਕਲ ਪ੍ਰੋਬਲਮ ਉਹਦੇ ਵਿੱਚ ਬਹੁਤ ਨੇ। ਬੀ ਐਸ ਸਿਕਸ ਕਹਿ ਦਿੱਤਾ ਰੇਖਾ ਗੁਪਤਾ ਨੇ। ਤੁਸੀਂ ਬੀ ਐਸ ਸਿਕਸ ਤੇ ਵੀ ਕਿਉਂ ਜਾਂਦੇ ਹੋ? ਤੁਸੀਂ ਪੰਜਾਬ ਨੂੰ, ਮੈਂ ਇੱਕ ਨਵੀਂ ਤੁਹਾਨੂੰ ਦੱਸਦਾ, ਇੱਕ ਨਿਊਗੋ ਨਾਂ ਦੀ ਕੰਪਨੀ ਆਉਂਦੀ ਹੈ ਪੰਜਾਬ ਨੂੰ। ਉਹਨੇ ਇੰਟਰਨੈਸ਼ਨਲ ਜਿਹੜਾ ਸਟੇਟ ਬੱਸ ਟਰਮੀਨਲ ਆ ਕਸ਼ਮੀਰੀ ਗੇਟ, ਉਹਦੇ ਵਿੱਚ ਜਹਾਜ਼ਾਂ ਦੇ ਅੱਡੇ ਵਾਂਗੂ ਉਹਨਾਂ ਦਾ ਆਫਿਸ ਆ। ਤੁਹਾਨੂੰ ਉਹ ਪੁੱਛਦੇ ਨੇ ਵੀ ਤੁਸੀਂ ਲੁਧਿਆਣੇ ਜਾਣਾ, ਤੁਸੀਂ ਚੰਡੀਗੜ੍ਹ ਜਾਣਾ, ਜੇ ਤੁਸੀਂ ਸਪੋਜ਼ ਕਰੋ ਰਾਜਪੁਰੇ ਉਤਰਨਾ, ਉਹਨਾਂ ਨੇ ਕਿਹਾ ਵੀ ਟਿਕਟ ਤੁਹਾਨੂੰ ਲੁਧਿਆਣੇ ਦੀ ਲੱਗੂਗੀ। ਉਹਨਾਂ ਦੀ ਟਿਕਟ ਹੈਗੀ ਆ ਚਾਰ ਸੌ ਕੁਛ ਰੁਪਈਏ। ਹੁਣ ਮੈਂ ਤੁਹਾਨੂੰ ਡਿਫਰੈਂਸ ਦੱਸਦਾ ਵੀ ਜੇ ਤੁਸੀਂ ਬੱਸ ਅੱਡੇ ਤੋਂ ਆਉਂਦੇ ਆ ਪੰਜਾਬ ਨੂੰ ਤਾਂ ਚਾਰ ਸੌ ਰੁਪਈਆ ਲੱਗਦਾ, ਜੇ ਤੁਸੀਂ ਬਾਦਲਾਂ ਦੀ ਬੱਸ ਚੜ੍ਹ ਕੇ ਆਉਂਦੇ ਆ ਤਾਂ ਤੇਤੀ ਸੌ ਲੱਗਦਾ, ਤੇ ਜੇ ਪੰਜਾਬ ਰੋਡਵੇਜ਼ ਦੀ ਬੱਸ ਏਅਰਪੋਰਟ ਤੋਂ ਫੜਦੇ ਆ ਤਾਂ ਅੱਠ ਸੌ ਰੁਪਈਏ ਦੇ ਵਿੱਚ ਤੁਸੀਂ ਪੰਜਾਬ। ਜੇ ਰਾਜਪੁਰੇ ਉਤਰਨਾ, ਉਹ ਕਹਿੰਦੇ ਟਿਕਟ ਅਸੀਂ ਲਵਾਂਗੇ ਚਾਰ ਸੌ ਰੁਪਈਏ, ਉਹਦੀ ਟਿਕਟ ਵੱਧ ਘੱਟ ਹੁੰਦੀ ਰਹਿੰਦੀ ਆ, ਕਈ ਵਾਰ ਤਿੰਨ ਸੌ ਅੱਸੀ ਵੀ ਰਹਿ ਜਾਂਦੀ ਆ, ਕਈ ਵਾਰ ਚਾਰ ਸੌ ਤੀਹ ਵੀ ਹੋ ਜਾਂਦੀ ਆ। ਉਹ ਜਿਵੇਂ ਜਹਾਜ਼ 'ਚ ਤੁਸੀਂ ਬਹਿੰਦੇ ਹੋ, ਤੁਹਾਨੂੰ ਰਿਸੀਵ ਕਰਕੇ ਨਾਲ ਉਹਨਾਂ ਦੇ ਮੁੰਡੇ ਕੁੜੀਆਂ ਨੇ ਟਾਈ ਲਾਈ ਹੋਈ ਆ, ਉਹ ਤੁਹਾਨੂੰ ਬਕਾਇਦਾ ਬੱਸ 'ਚ ਬਿਠਾਉਂਦੇ ਨੇ ਵੀ ਇਹ ਲੁਧਿਆਣੇ ਵਾਲੀ ਬੱਸ ਸਾਡੀ ਇੰਨੇ ਵਜੇ ਚੱਲਣੀ ਆ, ਤੁਸੀਂ ਬਹਿ ਜਾਓ, ਟਿਕਟ ਲੈ ਕੇ ਵਿੱਚ ਬਹਿ ਜਾਂਦੇ ਆ। ਉਹ ਕਿਤੇ ਨਹੀਂ ਰੋਕਦੇ, ਬੜੀ ਕੰਫਰਟੇਬਲ ਜੋਬ ਆ। ਇਲੈਕਟ੍ਰੀਕਲ ਹੈਗੀਆਂ ਨੇ ਬੱਸਾਂ ਉਹ। ਇੱਕ ਜਗ੍ਹਾ ਉਹਨਾਂ ਨੇ ਇੱਕ ਢਾਬੇ ਦੇ ਉੱਤੇ ਸਿਰਫ ਸੈਂਟਰ ਦੇ ਵਿੱਚ ਕਰਨਾਲ ਟੱਪ ਕੇ ਇੱਕ ਢਾਬਾ ਜਾਂ ਪੁਰਾਣਾ ਜਿਹਾ, ਉੱਥੇ ਉਹਨਾਂ ਦੇ ਲੱਗੇ ਹੋਏ ਨੇ ਜਿਹੜੇ ਪਾਵਰ ਜ਼ੋਨ ਨੇ, ਜਿੱਥੋਂ ਉਹਨਾਂ ਨੇ ਚਾਰਜਿੰਗ ਕਰਨੀ ਆ। ਉੱਥੋਂ ਚਾਰਜਿੰਗ ਕਰਕੇ ਉਹ ਤੁਹਾਨੂੰ ਜਿਵੇਂ ਰਾਜਪੁਰੇ ਉਤਰਨਾ ਲਾਹ ਦਿੰਦੇ ਆ। ਟਿਕਟ ਜਾਂ ਅੰਬਾਲੇ ਦੀ ਲਓਗੇ ਜਾਂ ਚੰਡੀਗੜ੍ਹ ਦੀ ਜਾਂ ਤੁਸੀਂ ਲੁਧਿਆਣੇ ਦੀ, ਜਿਸ ਰੋਡ ਤੇ ਜਿੱਥੇ ਉਤਰਨਾ। ਜਾਣ ਵੇਲੇ ਇਹ ਸਹੂਲਤ ਸ਼ਾਇਦ ਘੱਟ ਜਾਂਦੀ ਹੈ ਕਿਉਂਕਿ ਵੈਸੇ ਉਹ ਰੋਕਦੇ ਨਹੀਂ ਰਸਤੇ ਦੇ ਵਿੱਚ। ਹੁਣ ਜਦੋਂ ਨਿਊਗੋ ਕਾਮਯਾਬ ਹੋ ਜਾਂਦੀ ਆ, ਨਿਊਗੋ ਜਿਹੜੀ ਹੈਗੀ ਆ ਉਹ ਉਹਦੇ ਰੂਟ ਜਿਹੜੇ ਨੇ ਅੰਮ੍ਰਿਤਸਰ ਤੱਕ ਚਲੇ ਗਏ ਨੇ, ਤੇ ਮੈਨੂੰ ਇਹ ਲੱਗਦਾ ਵੀ ਜੰਮੂ ਜੰਮੂ ਤੱਕ ਇਲੈਕਟ੍ਰੀਕਲ ਬੱਸਾਂ, ਤੇ ਪੰਜਾਬ ਸਰਕਾਰ ਅਜੇ prtc ਦੀਆਂ ਡੀਜ਼ਲ ਬੱਸਾਂ ਜਾਂ ਵੋਲਵੋ ਦੀਆਂ ਡੀਜ਼ਲ ਬੱਸਾਂ ਵਾਲੇ ਪਾਸੇ ਨੂੰ ਤੁਰੀ ਹੋਈ ਆ। ਯਾਨੀ ਯੁੱਗ ਕਿੱਥੇ ਜਾ ਰਿਹਾ ਤੇ ਅਸੀਂ ਇਹ ਸਾਰਾ ਜਿਹੜਾ ਸਿਸਟਮ ਆ ਨਾ ਪੰਜਾਬ ਸਰਕਾਰ ਦਾ ਹੱਥ ਖਿੱਚਣ ਦਾ ਜਾਂ ਟਰਾਂਸਪੋਰਟ ਮੰਤਰੀ ਦਾ ਉਸ ਪਾਸੇ ਧਿਆਨ ਨਾ ਦੇਣ ਦਾ, ਇਹਦਾ ਮਤਲਬ ਇਹ ਆ ਵੀ ਉੱਪਰਲੇ ਆਕਾ ਨੇ ਕਹਿਤਾ ਵੀ ਆਪਾਂ ਨੇ ਤਾਂ ਯਾਰ ਇਹ ਬੇੜਾ ਡੋਬਣਾ, ਠੀਕ ਆ, ਇਹ ਬੇੜਾ ਡੋਬ ਕੇ ਆਪਣੇ ਕੋਲ ਬੰਦੇ ਹੈਗੇ ਨੇ, ਆਪਾਂ ਕਰਾਂਗੇ ਕੰਮ। ਜੇ ਉਹ ਬਾਦਲਾਂ ਨੇ ਕਰਿਆ, ਆਪਣੀਆਂ ਬੱਸਾਂ ਵੀ ਸਿਰੇ ਜਾਣਗੀਆਂ।
ਉਹ ਤਾਂ ਉਹੀ ਗੱਲ ਆ ਨਾ, ਪਹਿਲਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇਹ ਪਹਿਲਾਂ ਮਾਫੀਆ ਕਹਿੰਦੇ ਰਹੇ, ਉਹ ਹੁਣ ਸਰਕਾਰ ਚ ਆ ਕੇ ਹੁਣ ਉਹ ਕੋਲ ਬਹਿ ਕੇ ਪਰਮਿਟ ਰੂਟ ਬਣਵਾਉਂਦੇ ਆ।
ਬਿਲਕੁਲ ਬਿਲਕੁਲ। ਹੁਣ ਤੁਹਾਨੂੰ ਹੋਰ ਦੱਸ ਦਿੰਦਾ, ਇਹ ਕਹਿੰਦੇ ਆ ਜੀ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਤਾ। ਮੈਂ ਟਰਾਂਸਪੋਰਟ ਦਾ ਦੱਸਦਾ, ਪੰਜਾਬ ਦੇ ਵਿੱਚ ਤੁਸੀਂ ਇਕੱਲੇ ਸ਼ੰਭੂ ਬਾਰਡਰ ਦੇ ਉੱਤੇ ਖੜ੍ਹ ਜਿਓ, ਦੋ ਸੌ ਬੱਸ ਜਿਹੜੀ ਟੂਰਿਸਟ ਪਰਮਿਟ ਵਾਲੀ ਆ ਉਹ ਐਂਟਰ ਕਰਦੀ ਆ, ਸਾਰੇ ਅੱਡਿਆਂ 'ਚੋਂ ਸਵਾਰੀ ਚੱਕਦੀ ਆ, ਸਾਰੇ ਅੱਡਿਆਂ 'ਚ ਲਾਹੁੰਦੀ ਆ। ਜੇ ਤੁਸੀਂ ਜਲੰਧਰ ਤੋਂ ਚੰਡੀਗੜ੍ਹ ਆਉਣਾ ਰਾਤ ਨੂੰ, ਉੱਧਰੋਂ ਅੰਮ੍ਰਿਤਸਰੋਂ ਵੀ ਆਉਂਦੀਆਂ ਨੇ ਉਹ, ਤੇ ਬਹੁਤੀਆਂ ਅਨਅਧਿਕਾਰਤ ਤੌਰ ਤੇ ਨੇ। ਉਹਨਾਂ ਨੂੰ ਉਹ ਪਤਾ ਨਹੀਂ ਆਰਟੀਓ ਨਾਲ ਸੈਟਿੰਗ ਆ ਜਾਂ ਉਹਨਾਂ ਦੀ ਡੀਟੀਓ ਆਫਿਸ ਨਾਲ ਸੈਟਿੰਗ ਹੈਗੀ ਆ, ਤੇ ਜਾਂ ਜਿਹੜੇ ਪੁਲਿਸ ਨਾਕਿਆਂ ਨੂੰ ਕ੍ਰਾਸ ਕਰਦੀਆਂ ਨੇ ਉੱਥੇ ਕਿਤੇ ਨਾ ਕਿਤੇ ਸੈਟਿੰਗ ਆ। ਔਰ ਜੇ ਉਹਨਾਂ ਨੂੰ ਰੋਕ ਕੇ ਤੁਸੀਂ ਉਹਨੂੰ ਵੈਰੀਫਾਈ ਕਰੋ ਤਾਂ ਮੈਨੂੰ ਲੱਗਦਾ ਵੀ ਉਹ ਮੁੱਢਲੀਆਂ ਕੰਡੀਸ਼ਨਾਂ ਈ ਵੀ ਸਿਕਸ ਵਾਲੀ ਦਾ ਬਹੁਤ ਦੂਰ ਆ, ਉਹ ਤਾਂ ਈ ਵੀ ਵਨ ਉਹਨਾਂ ਆਪਣੇ ਭਾਰਤ ਵਨ ਸਟੇਜ ਵੀ ਕਵਰ ਨਹੀਂ ਕਰਦੀਆਂ। ਤੇ ਉਹ ਬੱਸਾਂ ਯੂਪੀ ਤੱਕ, ਬਿਹਾਰ ਤੱਕ, ਕਲਕੱਤੇ ਤੱਕ ਜਾਂਦੀਆਂ ਨੇ। ਸਵਾਰੀਆਂ ਦੇ ਵਿੱਚ ਉਹਨਾਂ ਦੇ ਐਕਸੀਡੈਂਟ ਹੋ ਜਾਂਦੇ ਨੇ, ਕਈ ਵਾਰ ਅੱਗ ਲੱਗ ਜਾਂਦੀ ਆ, ਕਿਉਂਕਿ ਇੱਕ ਪ੍ਰਾਈਵੇਟ ਪਲੇਅਰ ਉਹਨਾਂ ਦੀ ਕੋਈ ਰਿਸਪੌਂਸਿਬਿਲਟੀ ਤੈਅ ਨਹੀਂ ਹੁੰਦੀ। ਜੇ ਉਹਨਾਂ ਨੂੰ ਇਹ ਲੱਗੇ ਵੀ ਇੱਥੇ ਅੱਗੇ ਚੈਕਿੰਗ ਹੁੰਦੀ ਆ, ਉਹ ਪਿੰਡਾਂ 'ਚ ਨੂੰ ਪਾ ਲੈਂਦੇ ਨੇ। ਤੇ ਇਹ ਅਣਅਧਿਕਾਰਤ ਬੱਸਾਂ ਨੂੰ ਪੰਜਾਬ ਦੇ ਰੋਡਸ ਦੇ ਉੱਪਰ ਚੱਲਣ ਦਾ ਅਧਿਕਾਰ ਕਿਹਨੇ ਦਿੱਤਾ? ਉਹਦੇ 'ਚ ਬੜੇ ਨਾਂ ਨੇ, ਔਰ ਉਹ ਇਸ ਤਰ੍ਹਾਂ ਕੌਨਫੀਡੈਂਸ ਨਾਲ ਆਉਂਦੀਆਂ ਨੇ ਜਿਵੇਂ ਉਹ ਅਧਿਕਾਰਤ ਬੱਸਾਂ ਉਹ ਹੁੰਦੀਆਂ ਨੇ, ਅਤੇ ਜਿਹੜੀਆਂ ਰੂਟਸ ਵਾਲੀਆਂ ਬੱਸਾਂ ਨੇ ਉਹ ਥੋੜ੍ਹੀਆਂ ਜਿਹੀਆਂ ਹੌਲੀ ਹੌਲੀ ਚੱਲਦੀਆਂ ਨੇ। ਉਹ ਜਾਣੀ ਧੱਜੀਆਂ ਉਡਾਉਂਦੇ ਨੇ, ਕੋਈ ਉਹਨਾਂ ਦੀ ਰਿਸਪੌਂਸਿਬਿਲਟੀ ਨਹੀਂ। ਉਹਨਾਂ ਨੇ ਤਾਂ ਮੂੰਹ ਮੰਗੇ ਪੈਸੇ ਲੈਣੇ ਆ। ਜੇ ਉਹਨਾਂ ਨੇ ਦੇਖਿਆ ਵੀ ਸਵਾਰੀ ਇਕੱਲੀ ਖੜ੍ਹੀ ਆ, ਵੀ ਮੈਂ ਫਲਾਣੀ ਜਗ੍ਹਾ ਜਾਣਾ, ਜੇ ਤੁਸੀਂ ਜਲੰਧਰ ਅੱਡੇ 'ਚ ਖੜ੍ਹੇ ਹੋ, ਬਾਹਰਲੇ ਪਾਸੇ ਬਾਈਪਾਸ ਤੋਂ ਚੱਕ ਲੈਂਦੀਆਂ ਨੇ। ਆਨਲਾਈਨ ਵੀ ਉਹਨਾਂ ਦੀ ਬੁਕਿੰਗ ਆ। ਸਰਕਾਰ ਉਹ ਜਿਹੜੀ ਟੂਰਿਸਟ ਪਰਮਿਟ ਵਾਲੀ ਬੱਸ ਉਹ ਸਵਾਰੀ ਨਹੀਂ ਇੱਦਾਂ ਲੈ ਸਕਦੀ ਅੱਡਿਆਂ ਦੇ ਉੱਤੋਂ, ਤੇ ਫਿਰ ਸਰਕਾਰ ਕਿੱਥੇ ਸੁੱਤੀ ਪਈ ਆ? ਭ੍ਰਿਸ਼ਟਾਚਾਰ ਸਿਰ ਚੜ੍ਹ ਕੇ ਬੋਲ ਰਿਹਾ। ਮੈਂ prtc ਦੇ ਕਾਮਿਆਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਸਮਰਥਨ ਵੀ ਕਰਦਾ, ਔਰ ਮੈਂ ਇਸ ਆਸ ਨਾਲ ਵੀ ਸੋਚਦਾ ਇਸ ਗੱਲ ਨੂੰ ਵੀ ਯਾਰ ਸ਼ੁਕਰ ਆ ਪੰਜਾਬ ਦੇ ਵਿੱਚ ਕੋਈ ਤਾਂ ਹੈਗਾ ਹਰਿਆ ਬੂਟ ਜਿਹੜਾ ਆਵਾਜ਼ ਉਠਾ ਰਿਹਾ, ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ ਵੀ ਅਸੀਂ ਤਾਂ ਚਲੋ ਨੌਕਰੀ ਕਰ ਲਈ, ਸਾਨੂੰ ਬਕਾਏ ਵੀ ਦੇ ਦੇਣਗੇ, ਨਵਿਆਂ ਲਈ ਕੋਈ ਸਥਾਨ ਨਹੀਂ। ਇਹ ਕਹਿੰਦੇ ਰੁਜ਼ਗਾਰ ਪੈਦਾ ਕਰਨਾ, ਇਹ ਤਾਂ ਰੁਜ਼ਗਾਰ ਖੋਹ ਲੈਣਗੇ।
ਨਹੀਂ, ਰੁਜ਼ਗਾਰ ਦੇ ਰਹੇ ਨੇ ਇਹ। ਤੁਸੀਂ ਆਹ ਸਾਢੇ ਤਿੰਨ ਸੌ ਸਾਲ ਆ ਜਿਹੜੇ ਪ੍ਰੋਗਰਾਮ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਜਿਹੜੇ ਪ੍ਰੋਗਰਾਮ ਸੀ, ਨਗਰ ਕੀਰਤਨ ਪੰਜਾਬ ਦੇ ਵਿੱਚ ਚੱਲੇ, ਉਹ ਬੱਸਾਂ ਸਾਰੀਆਂ ਯੂਪੀ ਨੰਬਰ ਬਹੁਤੀਆਂ, ਪਹਿਲਾਂ ਨੰਬਰ ਢੱਕ ਕੇ ਰੱਖੇ, ਚਲੋ ਢੱਕਿਆ ਕਿੱਥੇ ਕੁਝ ਵੀ ਨਹੀਂ ਰਹਿੰਦਾ ਗਾ। ਤੇ ਉਸ ਤੋਂ ਬਾਅਦ ਜਿਹੜੀ ਉੱਥੇ ਆਪਾਂ ਸ਼ਰੇਆਮ ਦੇਖਿਆ ਜਿਹੜੇ ਠੇਕੇ ਦਿੱਤੇ ਗਏ ਸੀ ਪ੍ਰੋਗਰਾਮਾਂ ਦੇ, ਕਿ ਟੈਂਟਾਂ ਤੋਂ, ਦਰੀਆਂ ਤੋਂ, ਪਾਈਪਾਂ, ਬਿਜਲੀ ਤੋਂ ਲੈ ਕੇ ਲਾਈਟਾਂ ਤੱਕ, ਉਹ ਸਾਰਾ ਬਾਹਰਲਿਆਂ ਨੂੰ ਦਿੱਤਾ ਗਾ, ਸਾਰੇ ਕੋਈ ਯੂਪੀ ਤੋਂ ਕੋਈ ਦਿੱਲੀ ਤੋਂ ਆਏ ਹੋਏ ਸੀਗੇ। ਮਤਲਬ ਰੁਜ਼ਗਾਰ ਤਾਂ ਭਗਵੰਤ ਮਾਨ ਦੇ ਰਹੇ ਨੇ, ਪਰ ਯੂਪੀ ਵਾਲਿਆਂ ਨੂੰ ਦੇ ਰਹੇ ਨੇ ਵਾਇਆ ਦਿੱਲੀ।
ਇਹਨਾਂ ਦਾ ਤਾਂ ਕੰਮ ਉਹ ਆ ਪੰਜਾਬ ਦੇ ਮੁੱਖ ਮੰਤਰੀ ਦਾ, ਜਿਵੇਂ ਨਾਦਰ ਸ਼ਾਹ ਵੇਲੇ ਹੁੰਦਾ ਸੀ ਨਾ, ਜਦੋਂ ਨਾਦਰ ਸ਼ਾਹ ਹਮਲਾ ਕਰਦਾ ਸੀ, ਜਿਹੜਾ ਲਾਹੌਰ ਦਾ ਗਵਰਨਰ ਹੁੰਦਾ ਸੀ, ਕਹਿੰਦਾ ਜੋ ਮਰਜ਼ੀ ਲੈ ਜਾਓ ਮਹਾਰਾਜ, ਮੈਨੂੰ ਨਾ ਛੇੜਿਓ। ਉਹ ਚਲੇ ਜਾਂਦਾ ਸੀ ਤੇ ਮੁੜ ਕੇ ਦਿੱਲੀ ਵਾਲੇ ਆ ਜਾਂਦੇ ਸੀ ਵੀ ਤੂੰ ਉਹਦੇ ਨਾਲ ਮਿਲਿਆ ਸੀ, ਉਹ ਕਹਿੰਦਾ ਮੈਂ ਤਾਂ ਜੀ ਤੁਹਾਡੇ ਨਾਲ ਆ। ਜਾਣੀ ਇਹ ਤਾਂ ਉਹ ਕਿਹੜਾ ਉਹ ਨਹੀਂ ਹੁੰਦਾ ਤਮਾਸ਼ਾ ਕਰਦਾ ਹੁੰਦਾ ਕਚਹਿਰੀਆਂ ਕਚੂਰੀਆਂ ਮੂਹਰੇ, ਇਹ ਤਾਂ ਬਾਂਦਰੀ ਵਾਲਾ ਕੰਮ ਹੋਇਆ ਹੋਇਆ ਵੀ ਜਿਹੜਾ ਚਾਰ ਛਿੱਤਰ ਮਾਰਦਾ ਉੱਧਰ ਨੂੰ ਲੈ ਜਾਂਦਾ। ਤੇ ਦਿੱਲੀ ਵਾਲੇ ਜਿਹੜੇ ਨੇ ਉਹਨਾਂ ਨੇ ਲੁੱਟ ਖਸੁੱਟੇ, ਬਿਲਕੁਲ ਸਹੀ ਥੋੜ੍ਹੀ ਦਰੁਸਤ ਆ ਗੱਲ ਵੀ ਦਰੀਆਂ ਵਿਛਾਉਣ ਤੋਂ ਲੈ ਕੇ, ਇਹ ਤਾਂ ਮੈਨੂੰ ਇਹ ਲੱਗਦਾ ਵੀ ਹੌਲੀ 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 ਜਿਹੜੀ ਪੰਜਾਬ ਦੇ ਪਾਣੀਆਂ ਨੂੰ ਵਰਤਣ ਤੇ ਵੀ ਇਹ ਪੈਸੇ ਲੈਣਗੇ। ਤੁਹਾਨੂੰ ਦੱਸ ਤੁਹਾਡਾ ਸਵਰਸੀਬਲਾਂ ਤੇ ਵੀ ਹੁਣ ਤੁਸੀਂ ਹੋਰ ਦੇਖਿਓ, ਮੈਂ ਤਾਂ ਹੈਰਾਨ ਆ। ਇਹ ਕਹਿੰਦੇ ਅਸੀਂ ਲੋਕਾਂ ਨੂੰ ਰਿਲੀਫ ਦਿੱਤੀ ਆ, ਜਿਹੜੀ ਨੋ ਆਬਜੈਕਸ਼ਨ ਸਰਟੀਫਿਕੇਟ ਆ ਉਹਦੀ ਫੀਸ ਤੇਈ ਕੁ ਹਜ਼ਾਰ ਰੁਪਈਆ ਸੀ ਨਗਰ ਕੌਂਸਲ ਦੀ ਭਰਾਉਂਦੇ ਸੀਗੇ, ਅੱਜ ਵਧਾਤੀ ਦਸ ਹਜ਼ਾਰ ਰੁਪਈਆ ਵੱਧ ਗਿਆ। ਕੌਣ ਜ਼ਿੰਮੇਵਾਰ ਆ ਜੀ? ਲੋਕ ਜਾਣਦੇ ਨੇ, ਲੋਕ ਤਿਆਰ ਬੈਠੇ ਨੇ।
ਈਜ਼ੀ ਉਹਨੂੰ ਈਜ਼ੀ ਰਜਿਸਟਰੀ ਦਾ ਨਾਂ ਦੇ ਦਿਓ।
ਈਜੀ ਰਜਿਸਟਰੀ ਦਾ ਨਹੀਂ, ਇੱਕ ਉਹ ਤੋਂ ਪਹਿਲਾਂ ਨੋ ਆਬਜੈਕਸ਼ਨ ਸਰਟੀਫਿਕੇਟ ਦੇਣਾ ਹੁੰਦਾ ਸੀ। ਹਾਂ, ਐਨ ਓ ਸੀ ਤੋਂ ਬਿਨਾਂ ਰਜਿਸਟਰੀ ਨਹੀਂ ਸੀ ਹੁੰਦੀ।
ਹੁਣ ਇਹ ਕਹਿੰਦੇ ਸੀ ਐਨ ਓ ਸੀ ਦੀ ਸ਼ਰਤ ਖਤਮ ਕਰ।
ਐਨ ਓ ਸੀ ਦੀ ਸ਼ਰਤ ਇਸ ਲਈ ਖਤਮ ਕੀਤੀ ਆ ਬਈ ਜੇ ਤੁਸੀਂ ਤੁਹਾਡਾ ਬਿਜਲੀ ਦਾ ਮੀਟਰ ਨਹੀਂ ਲੱਗਦਾ, ਤੁਹਾਨੂੰ ਐਨ ਓ ਸੀ ਦੀ ਲੋੜ ਨਹੀਂ, ਬਾਕੀ ਐਨ ਓ ਸੀ ਦੀ ਸ਼ਰਤ ਉੱਥੇ ਖੜੀ ਆ, ਕੋਈ ਰਜਿਸਟਰੀ ਨਹੀਂ ਹੁੰਦੀ ਕਿਤੇ ਭੁਲੇਖੇ ਚੋਂ। ਉਹਦੀ ਕੀਮਤ ਜਿਹੜੀ ਹੈਗੀ ਆ ਉਸ ਉਹ ਜਿਹੜਾ ਵਿਸਵੇ ਦੀ ਮਰਲੇ ਦੀ, ਉਹ ਵਧਾ ਦਿੱਤੀ ਗਈ ਆ ਚੁੱਪ ਚਪੀਤੇ, ਕਿਸੇ ਨੂੰ ਪਤਾ ਨਹੀਂ ਲੱਗਿਆ। ਇਸ ਕਰਕੇ ਜੇ ਤੁਸੀਂ ਕਹੋ ਵੀ ਇਹ prtc ਦੇ ਹਮਾਇਤੀ ਨੇ ਇਹਨੂੰ ਚਲਾਉਣ ਦੇ, ਜੇ ਚਲਾਉਣਾ ਹੋਵੇ ਭਗਵੰਤ ਮਾਨ ਸਵੇਰੇ ਕਿਹਾ ਵੀ ਦਸ ਬੱਸਾਂ ਨਵੀਆਂ ਇਲੈਕਟ੍ਰੀਕਲ ਵਹੀਕਲਜ਼ ਹੋਣਗੀਆਂ ਵਰਲਡ ਦੀਆਂ, ਉਹਦੀਆਂ ਕੋਟੇਸ਼ਨਾਂ ਲਓ, ਤੁਹਾਨੂੰ ਘੱਟ ਰੇਟ ਤੇ ਮਿਲਣਗੀਆਂ। ਐਸ਼ਰ ਦੀਆਂ ਲੈ ਲਓ, ਟਾਟਾ ਦੀਆਂ ਲੈ ਲਓ, ਵੀ ਸਾਡੀਆਂ ਏਅਰਪੋਰਟ ਤੋਂ ਸਿੱਧੀਆਂ ਆਉਣਗੀਆਂ, ਅਸੀਂ ਕੰਡੀਸ਼ਨ ਫੁੱਲਫਿਲ ਕਰਦੇ ਹਾਂ। ਲੋਕ ਹਿੱਤ ਦੇ ਵਿੱਚ ਜੇ ਤੁਹਾਨੂੰ ਚਾਰ ਰੁਪਏ ਖਰਚਣੇ ਪੈ ਜਾਣ, ਤੁਹਾਨੂੰ ਉਹ ਜਿਹੜਾ ਅੱਡਾ ਬਾਦਲਾਂ ਕੋਲ ਆ ਉੱਥੇ ਆਪਣੀ ਬੱਸ ਖੜਾਉਣ ਲਈ ਜੇ ਤੁਹਾਨੂੰ ਪੇ ਕਰਨਾ ਪੈਂਦਾ ਪਾਰਕਿੰਗ ਫੀਸ ਤਾਂ ਕਰੋ। ਤੁਸੀਂ ਲੋਕਾਂ ਦੇ ਇੰਟਰਸਟ ਲਈ ਸਰਕਾਰ ਬਣੀ ਆ ਜਾਂ ਨਿੱਜੀ ਇੰਟਰਸਟ ਲਈ?
ਹੁਣ ਇੰਟਰਸਟ ਤਾਂ ਹੁਣ ਆਪਾਂ ਚਾਰ ਸਾਲਾਂ 'ਚ, ਜਿਵੇਂ ਮੈਂ ਹੁਣ ਪਿਛਲੇ ਦਿਨੀ ਪ੍ਰੋਗਰਾਮਾਂ ਦੀ ਗੱਲ ਕੀਤੀ ਜਾਂ ਉਹ ਕਾਲ ਚੜਾਣੀ ਵਾਲੀ ਰੈਲੀ ਦੀ ਸੀ, ਉਹ ਤੇ ਮੁੱਖ ਮੰਤਰੀ ਬੜੇ ਵੀ ਠੀਕ ਆ, ਪੱਤਰਕਾਰ ਕਿਉਂ ਰਿਪੋਰਟਿੰਗ ਕਰਦੇ ਆ, ਕਿਉਂ ਇਹ ਗੱਲਾਂ ਪੁੱਛਦੇ ਆ, ਉਹ ਤੇ ਮੁੱਖ ਮੰਤਰੀ ਨੂੰ ਬੜਾ ਮਤਲਬ ਬੋਲਦੇ ਪੱਤਰਕਾਰਾਂ ਨੂੰ। ਚਲੋ ਮੈਂ ਇਹ ਕਹਿਣਾ ਗਾ ਵੀ ਹੁਣ ਜਿਹੜੇ prtc ਤੇ ਪੰਜਾਬ ਰੋਡਵੇਜ਼ ਦੇ ਕੱਚੇ ਕਾਮੇ ਨੇ, ਉਹ ਸਹੀ ਪਿੱਟਦੇ ਨੇ ਹੁਣ, ਕਿਉਂਕਿ ਇਹ ਸਰਕਾਰ ਉੱਥੇ ਤੱਕ ਪਹੁੰਚ ਚੁੱਕੀ ਹੋਈ ਆ, ਉਹਨਾਂ ਕਾਮਿਆਂ ਨੂੰ ਖਦਸ਼ਾ ਕਿ ਭਾਈ ਜਿਸ ਤਰ੍ਹਾਂ ਇਹ ਕਹਿੰਦੇ ਰਹੇ ਸੀ ਪਹਿਲਾਂ ਬਾਦਲਾਂ ਨੂੰ ਟਰਾਂਸਪੋਰਟ ਮਾਫੀਆ ਕਹਿੰਦੇ ਰਿਹਾ, ਹੋ ਸਕਦਾ ਹੁਣ ਪੰਜਾਬ ਦੇ ਵਿੱਚ ਕੋਈ Arvind Kejriwal transport, Manish Sisodia transport, Sanjay Singh transport, Raghav Chadha transport, ਇਹੋ ਜਿਹਾ ਕੁਝ ਦੇਖਣ ਨੂੰ ਮਿਲ ਸਕਦਾ ਆਉਣ ਵਾਲੇ ਸਮੇਂ 'ਚ।
ਇਹ ਇੱਕ ਗੱਲ, ਇਹ ਇੱਕ ਗੱਲੋਂ ਸਿਆਣੇ ਨੇ, ਸਿੱਧਾ ਕੰਮ ਨਹੀਂ ਕਰਦੇ, ਇਹ ਤਾਂ ਟੈਂਡਰ ਦਿੰਦੇ ਨੇ। ਅਗਲਾ ਕਹਿੰਦਾ ਤੈਨੂੰ ਦੇਤਾ ਲੱਖ ਰੁਪਈਏ ਦਾ, ਇਹ 'ਚ ਸੱਠ ਪੈਸੇ ਸਾਡੇ ਨੇ, ਚਲਾ, ਤੈਨੂੰ ਨਾ ਕੋਈ ਆਰ ਟੀ ਓ ਰੋਕੂ ਨਾ ਕੋਈ ਡੀ ਟੀ ਓ। ਮੈਂ ਤੁਹਾਨੂੰ ਕਹਿਣਾ ਨਾ, ਸ਼ੰਭੂ ਇੱਕ ਦਿਨ ਵੀ ਚੈਕਿੰਗ ਹੋ ਜਵੇ, ਦੋ ਸੌ ਬੱਸਾਂ ਅਨੰਦ ਘਰ ਚੱਲਦੀਆਂ ਫਸ ਜਾਣਗੀਆਂ, ਜਾਂਦੀਆਂ ਵੀ ਤੇ ਆਉਂਦੀਆਂ। ਚਾਰ ਸੌ ਬੱਸ ਪੰਜਾਬ ਦੇ ਨੈਸ਼ਨਲ ਹਾਈਵੇ ਚੁਤਾਲੀ ਤੇ, ਮੈਨੂੰ ਨਹੀਂ ਪਤਾ ਹਰਿਆਣੇ 'ਚ ਉਹਨਾਂ ਦੀ ਕੀ ਸੈਟਿੰਗ ਆ, ਪਰ ਜੇ ਪੰਜਾਬ ਦੀ ਸਰਕਾਰ ਤਾਂ ਵਿਰੋਧੀ ਆ। ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਰਲ ਮਿਲ ਕੇ ਜਿਹੜਾ ਇਹ ਘਾਲਾ ਮਾਲਾ ਚੱਲ ਰਿਹਾ। prtc ਦੇ ਜਿਹੜੇ ਮੁਲਾਜ਼ਮ ਨੇ ਉਹ ਸਹੀ ਪਿੱਟਦੇ ਨੇ, ਤਨਖਾਹਾਂ ਟਾਈਮ ਤੇ ਨਹੀਂ ਮਿਲਦੀਆਂ, ਉਹਨਾਂ ਦੀ ਰਿਸਪੌਂਸੀਬਿਲਟੀ ਬਹੁਤ ਜ਼ਿਆਦਾ ਤੈਅ ਆ। ਤੇ ਜੇ ਕੋਈ ਉੱਨੀ ਇੱਕੀ ਹੋ ਜਾਂਦੀ ਆ ਕਿਸੇ ਪੈਸੇਂਜਰ ਨੂੰ ਤਾਂ ਵੀ ਉਹਨਾਂ ਦੀ ਰਿਸਪੌਂਸੀਬਿਲਟੀ ਆ, ਕਿਉਂਕਿ ਜਦੋਂ ਦਾ ਬੀਬੀਆਂ ਦਾ ਕਿਰਾਇਆ ਫ੍ਰੀ ਹੋਇਆ ਕੋਈ ਉਹਦਾ ਕ੍ਰਾਈਟੀਰੀਆ ਚਾਹੀਦਾ, ਕੋਈ ਪੜ੍ਹਨ ਵਾਲੀਆਂ ਬੱਚੀਆਂ ਹੋਣ ਜਾਂ ਕੋਈ ਮਰੀਜ਼ ਆ ਜਾਂ ਸੱਠ ਸਾਲ ਤੋਂ ਉੱਪਰ ਕਰ ਦਿਓ, ਕੋਈ ਯਾਰ ਹੱਲ ਤਾਂ ਕਰੋ।
ਨਹੀਂ, ਪਹਿਲਾਂ ਪਾਸ ਬਣਦੀ ਰਹੇ ਆ ਮੇਰੇ ਖਿਆਲ ਅਠਵੰਜਾ ਪਤਾ ਨਹੀਂ ਸੱਠ ਸਾਲ ਤੋਂ ਉੱਪਰ ਮਾਤਾ ਜਿਹੜੀਆਂ ਬੀਬੀਆਂ ਹੁੰਦੀਆਂ ਸੀ ਪਾਸ ਬਣਦੇ ਸੀ ਉਹਨਾਂ ਦੇ ਬਜ਼ੁਰਗਾਂ ਦੇ।
ਮੈਂ ਉਹਦੇ 'ਚ ਦੱਸਦਾ ਨਾ, ਹੁਣ ਬੰਦਾ, ਮੈਂ ਕਈ ਵਾਰ ਟਰੈਵਲ ਕਰਨ ਦੀ ਕੋਸ਼ਿਸ਼ ਕੀਤੀ ਆ, ਸਰਹੰਦ ਤੋਂ ਚੰਡੀਗੜ੍ਹ ਆਉਣਾ, ਉਹਦੇ ਮੈਂ ਪੇ ਕਰਦਾ, ਮੈਂ prtc ਬੱਸ 'ਚ ਕਈ ਵਾਰ ਸਫ਼ਰ ਕਰਕੇ ਦੇਖਿਆ, ਮੈਨੂੰ ਸੀਟ ਨਹੀਂ ਮਿਲਦੀ ਉੱਥੇ। ਜਿਹੜਾ ਬੰਦਾ ਪੈਸੇ ਦੇ ਰਿਹਾ ਉਹਨੂੰ ਸੀਟ ਨਹੀਂ, ਨਾ ਕਨੈਕਟ। ਕਹਿੰਦਾ ਬਾਈ ਜੀ ਬੋਲ ਹੀ ਨਹੀਂ ਸਕਦੇ, ਸਾਡਾ ਤਾਂ ਸੰਘ ਘੁੱਟਿਆ ਪਿਆ। ਕਹਿੰਦਾ ਪ੍ਰੋਬਲਮ ਸਾਡੀ ਤਾਂ ਇਹ ਆ, ਉਹ ਤਾਂ ਬੜੀਆਂ ਹਾਸੋਹੀਣੀਆਂ ਗੱਲਾਂ ਦੱਸਦੇ ਆ। ਕਹਿੰਦਾ ਬਾਈ ਜੀ ਜੇ ਕੋਈ ਚੜ੍ਹਨ ਲੱਗੀ ਬੀਬੀ ਦਾ ਪੈਰ ਸਲਿੱਪ ਕਰ ਗਿਆ, ਥੱਲੇ ਡਿੱਗ ਪਈ ਬੱਸ ਚੋਂ, ਕਹਿੰਦਾ ਸਾਡੀ ਜ਼ਰੂਰਤ ਨਹੀਂ ਜਦ ਤੱਕ ਉਹ ਸਾਰਾ ਮਸਲਾ ਅਸੀਂ ਸੈੱਟ ਸਾਰਾ ਮਸਲਾ ਸੈਟਲ ਨਹੀਂ ਕਰਦੇ ਜਾਂ ਉਹਨੂੰ ਫਸਟ ਏਡ ਨਹੀਂ ਦਿੰਦੇ, ਅਸੀਂ ਬੱਸ ਤੋਰ ਲਈ ਉੱਥੋਂ, ਚਾਹੇ ਗਲਤੀ ਉਹਦੀ ਹੋਵੇ, ਉਹਦੇ ਲਈ ਪੂਰਾ ਰਿਸਪੌਂਸੀਬਲ ਨਾਲ ਕਨੈਕਟਰ ਤੇ ਡਰਾਈਵਰ ਆ, ਵੀ ਤੁਸੀਂ ਨਹੀਂ ਦੇਖਿਆ, ਤੁਹਾਡੀ ਅਣਗਹਿਲੀ ਆ। ਇਸ ਕਰਕੇ ਉਹ ਕਹਿੰਦਾ ਬਾਈ ਜੀ ਅਸੀਂ ਤਾਂ ਹਰ ਹਰ ਕਰਕੇ ਟਾਈਮ ਕੱਢਦੇ ਆ ਰੱਬ ਦਾ ਨਾਂ ਲੈ ਕੇ। ਤੇ ਹੁਣ ਜਦੋਂ ਉਹਨਾਂ ਨੂੰ ਇਹ ਲੱਗਿਆ ਇਹ ਪੰਗਾ ਦਿੱਲੀ ਵਾਲੇ ਏਅਰਪੋਰਟ ਵਾਲੇ ਜਿਹੜੀਆਂ ਸਵਾਰੀਆਂ ਉਹਦਾ ਹੀ ਆ, ਉਹਨਾਂ ਨੂੰ ਇਹ ਲੱਗਿਆ ਵੀ ਇਹ ਪ੍ਰਾਈਵੇਟੇਸ਼ਨ ਕਰਕੇ ਹੁਣ ਇਹਨਾਂ ਨੇ, ਕਿਉਂਕਿ ਉਹ ਬੰਦ ਕਰਨ ਦਾ ਇੱਕ ਜਰੀਆ ਬਣਨਾ ਸੀ, ਦੇਖੋ ਜੀ ਉਹ ਦਿੱਲੀ ਨਹੀਂ ਬਣਨ ਦਿੰਦੇ। ਹੱਲ ਉਹਦਾ ਇਹ ਸੀ ਵੀ ਨਵੀਆਂ ਬੱਸਾਂ ਅਲਟੀਮੇਟਲੀ ਦਸ ਦਿਨ ਦਾ ਟੈਂਡਰ ਲਾ ਕੇ ਤੁਸੀਂ ਲੈ ਲਓ, ਅਵੇਲੇਬਲ ਨੇ, ਹਾਂ, ਤੁਸੀਂ ਸਗੋਂ ਲੋਕ ਦੱਸੋ ਵੀ ਜੇ ਤੁਸੀਂ ਸਾਡੀਆਂ ਡੀਜ਼ਲ ਵਾਲੀਆਂ ਬੰਦ ਕੀਤੀਆਂ, ਲਓ ਅਸੀਂ ਤਾਂ ਇਲੈਕਟ੍ਰਿਕ ਲਿਆਂਦੀ, ਇਹ ਤਾਂ ਨਹੀਂ ਪੋਲਿਊਸ਼ਨ ਕਰਦੀਆਂ।
ਹਾਂ, ਬੱਸਾਂ ਲਵੋ। ਨਹੀਂ, ਆਪਦੇ ਵਾਰੀ ਵੀ ਤਾਂ ਆਪਦੇ ਐਮਐਲਏ ਨੂੰ, ਮੰਤਰੀਆਂ ਨੂੰ ਕਹਿੰਦੇ ਨੇ ਕਿ ਆਹ ਗੱਡੀਆਂ ਕੰਡਮ ਹੋ ਗਈਆਂ, ਇਹਨਾਂ ਵਾਸਤੇ ਨਵੀਆਂ ਇਨੋਵਾ ਦੇ ਦਿਓ, ਨਵੀਆਂ ਫੋਰਚੂਨਰ ਦੇ ਦਿਓ। ਲੋਕਾਂ ਵਾਸਤੇ ਨਹੀਂ ਹੋ ਸਕਦੀਆਂ? ਜੇਬ ਚੋਂ ਨਹੀਂ ਦੇਣੀਆਂ, ਸਰਕਾਰੀ ਖਜ਼ਾਨੇ ਚੋਂ ਦੇਣੀਆਂ। ਪਰ ਗੱਲ ਦਿੱਕਤ ਇਹ ਹੈ, ਸਰਕਾਰੀ ਖਜ਼ਾਨੇ ਦਾ ਮੂੰਹ ਦਿੱਲੀ ਵੱਲ ਖੋਲ੍ਹਣਾ, ਯੂਪੀ ਵੱਲ।
ਮੈਂ ਤੁਹਾਨੂੰ ਕਿਹਾ ਵੀ ਉਹਨਾਂ ਦੇ ਇੰਟਰਸਟ ਨੇ, ਜਿਵੇਂ ਪੰਜਾਬ ਦੇ ਟੈਂਟ ਲਾਉਣ ਤੱਕ ਇੰਟਰਸਟ ਚਲੇ ਗਏ ਬੱਸਾਂ ਦਾ, ਉਹਨਾਂ ਨੂੰ ਜਦੋਂ ਸਮਝ ਆ ਗਿਆ ਵੀ ਕਮਾਈ ਬਹੁਤ ਆ, ਅਗਲਾ ਕਹਿੰਦਾ ਆਪਾਂ ਕਰ ਲਓ। ਇਹਨੂੰ ਪਤਾ ਕੁਛ ਨਹੀਂ, ਪੰਜਾਬ ਵਾਲਾ ਜਿਹੜਾ ਬਿਠਾਤਾ ਕੁਰਸੀ ਤੇ, ਇਹ ਕਹਿੰਦਾ ਜੀ ਮੈਨੂੰ ਬਸ ਮੁੱਖ ਮੰਤਰੀ ਬਣਿਆ ਰਿਹਾ। ਇਹ ਤਾਂ ਇਹ ਤਾਂ ਲਾਹੌਰ ਦੇ ਨਵਾਬ ਵਾਲੀ ਕਹਾਣੀ ਇਹਦੀ ਤਾਂ ਹੋਈ ਹੋਈ ਆ ਵੀ ਚਾਹੇ ਨਾਦਰ ਸ਼ਾਹ ਲੁੱਟ ਕੇ ਲੈ ਜਾਵੇ, ਚਾਹੇ ਦਿੱਲੀਓਂ ਕੋਈ ਲੁੱਟ ਕੇ ਲੈ ਜਾਵੇ, ਵੀ ਯਾਰ ਮੈਨੂੰ ਲਾਹੌਰ ਦਾ ਨਵਾਬ ਰਹਿਣ ਦਿਓ ਬਸ। ਇਹਦੀ ਕਹਾਣੀ ਇੱਥੇ ਤੱਕ ਸੀਮਤ ਆ। ਜਿਵੇਂ ਕਹਿੰਦੇ ਵੀ ਇਤਿਹਾਸ ਦੁਹਰਾਉਂਦਾ ਆਪਣੇ ਆਪ ਨੂੰ, ਇਹ ਇਹ ਪਾਰਟ ਵੀ ਉਹੀ ਰਹਿਣਾ। ਲੋ
ਪਰ ਬਾਈ ਪਰ ਬਾਈ ਇਹ ਲੋਕਾਂ ਨੂੰ ਇਹ ਉਮੀਦ ਨਹੀਂ ਸੀ ਜਿੰਨਾ, ਕਿਉਂਕਿ ਹੁਣ ਮੁੱਖ ਮੰਤਰੀ ਦੀ ਜਿਹੜੀ ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਹੀ ਜ਼ਿਕਰ ਕੀਤਾ ਸੀ ਆਪਣੀ ਓਪਨਿੰਗ ਓਪਨਿੰਗ ਦੇ ਵਿੱਚ ਹੀ, ਕਿ ਇਹ ਮੁੱਖ ਇਸ ਮੁੱਖ ਮੰਤਰੀ ਦੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦਾ ਭਾਸ਼ਣ ਕਿ ਸਾਨੂੰ ਇਹ ਸਰਕਾਰ ਜਦੋਂ ਆ ਜਾਊਗੀ ਕਿਸੇ ਦੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਨਹੀਂ ਲਹਿਣਗੀਆਂ, ਭਰਾਵਾਂ ਦੀਆਂ ਪੱਗਾਂ ਨਹੀਂ ਲਹਿਣਗੀਆਂ, ਕਿਸੇ ਦੀ ਇੱਜ਼ਤਾਂ ਦੀ ਗਪਤੀ ਨਹੀਂ ਹੋਏਗੀ, ਪਰ ਵੀ ਤੁਸੀਂ ਸਾਨੂੰ ਲਿਆਓ, ਅਸੀਂ ਤੁਹਾਡਾ ਬਹੁਤ ਸਤਿਕਾਰ ਕਰਾਂਗੇ। ਹੁਣ ਤੁਸੀਂ ਉਹੀ ਲਾ ਲਓ ਸਤਿਕਾਰ ਇਹ, ਕਿਉਂਕਿ ਇੱਕ ਤਾਂ ਬਾਰਾਂ ਤੋਂ ਸਤਾਰਾਂ ਵਾਲੀ ਜਿਹੜੀ ਅਕਾਲੀ ਦੀ ਸਰਕਾਰ 'ਚ ਹੋਈ ਹੈਗੀ, ਪੁਲਿਸ ਨੇ ਬਹੁਤ ਸੇ ਉਹ ਕਹਿੰਦੇ ਸੀ ਰਾਜ ਨਹੀਂ ਸੇਵਾ, ਸੇਵਾ ਉਹਨਾਂ ਨੇ ਕੀਤੀ ਆ ਪਰ ਡਾਂਗਾਂ ਨਾਲ ਕੀਤੀ ਆ, ਭਾਵੇਂ ਉਹਨਾਂ ਦੀ ਯੂਥ ਜਥੇਬੰਦੀਆਂ ਹੋਣ, ਭਾਵੇਂ ਪੁਲਿਸ ਦੀ ਗੁੰਡਾਗਰਦੀ ਹੋਵੇ ਉਸ ਦੌਰ ਦੇ ਵਿੱਚ। ਹੁਣ ਉਹ ਭੁਲਾਤੀ ਇਹਨਾਂ ਨੇ, ਉਹ ਤੋਂ ਉੱਪਰ ਦੀ ਟੱਪ ਗਏ। ਹੁਣ ਉਹ ਮੰਗ ਕੀ ਰਹੇ ਨੇ? ਨਿਗੂਣੀਆਂ ਜਿਹੀਆਂ ਮੰਗਾਂ ਨੇ ਕਿ ਪੱਕੇ ਕਰ ਦਿਓ। ਹੁਣ ਇਹ ਤਾਂ ਕੋਈ ਤਿੰਨ ਸਾਲ ਐਮ ਰਹਿ ਜੇ, ਐਮ ਐਲ ਏ ਰਹਿ ਜੇ, ਕੋਈ ਪੰਜ ਸਾਲ ਵੀ ਪੂਰੇ ਕਰ ਜੇ, ਇਹਨਾਂ ਦੀ ਤੇ ਪੈਨਸ਼ਨ ਵੀ ਲੱਗ ਗਈ, ਇਹਨਾਂ ਨੂੰ ਸਾਰੀਆਂ ਸਹੂਲਤਾਂ ਵੀ। ਹੁਣ ਜਿਹੜਾ ਸਵੇਰੇ ਚਾਰ ਵਜੇ ਉੱਠ ਕੇ ਛੇ ਵਜੇ ਤੋਂ ਰੂਟ ਤੇ ਚੜ੍ਹੇ ਤੇ ਰਾਤ ਨੂੰ ਦਸ ਗਿਆਰਾਂ ਵਜੇ ਘਰੇ ਵੜਦਾ ਕਨੈਕਟਰ ਡਰਾਈਵਰ, ਜਿਹਨੇ ਦਿਲ ਡੇਲੀ ਜਿਹਨੇ ਤਿੰਨ ਸੌ ਚਾਰ ਸੌ ਪੰਜ ਸੌ ਕਿਲੋਮੀਟਰ ਤੱਕ ਜਿਹਨੇ ਰੋਜ਼ ਕੱਢਣਾਗਾ, ਤੇ ਉਹ ਕਹਿ ਰਿਹਾ ਵੀ ਸਾਨੂੰ ਨੌਕਰੀ ਤਾਂ ਪੱਕੀ ਦੇ ਦਿਓ, ਕੋਈ ਪੈਨਸ਼ਨ ਦੀ ਮੰਗ ਨਹੀਂ ਜਾਂ ਹੋਰ ਨਹੀਂ ਚੀਜ਼। ਹੁਣ ਉਹ ਚੀਜ਼ ਮੰਗ ਰਹੇ ਨੇ। ਹੁਣ ਉਹ ਵੀ ਇਹਨਾਂ ਨੂੰ ਰੜਕਦੇ ਨੇ, ਨਾ ਤਾਂ ਉਹ ਮੁੱਖ ਮੰਤਰੀ ਨੂੰ ਕਹਿੰਦੇ ਨੇ ਕਿ ਭਾਈ ਤੂੰ ਉਤਰ, ਅਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣਾ, ਨਾ ਇਹੀ ਹਰਪਾਲ ਚੀਮਾ। ਮੈਂ ਅਸੀਂ ਤਾਂ ਇਹਨਾਂ ਨੂੰ ਕਹਿੰਦੇ ਹੁੰਦਾ ਕਿ ਹਰਪਾਲ ਚੀਮਾ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਦੇ ਧਰਨਾ ਸਪੈਸ਼ਲਿਸਟ ਰਹੇ ਹੈਗੇ ਹਰਪਾਲ ਚੀਮਾ ਸਤਾਰਾਂ ਤੋਂ ਬਾਈ ਤੱਕ ਦੇ, ਕਿਉਂਕਿ ਇਹ ਹਰਪਾਲ ਚੀਮਾ ਨੇ ਕੋਈ ਧਰਨਾ ਨਹੀਂ ਐਸਾ ਛੱਡਿਆ ਪੰਜਾਬ ਦੀਆਂ ਜਥੇਬੰਦੀਆਂ ਦਾ ਜਿੱਥੇ ਜਾ ਕੇ ਉਹਨਾਂ ਦੇ ਨਾਲ ਮੂਹਰੇ ਬੋਰਡ ਫੜ ਕੇ ਹਰਪਾਲ ਚੀਮਾ ਨਾ ਬੈਠੇ ਹੋਣ। ਤੇ ਉਸੇ ਹਰਪਾਲ ਚੀਮੇ ਨੂੰ ਅੱਜ ਜਿਹੜੇ ਧਰਨੇ ਲਾਉਂਦੇ ਬੁਰੇ ਲੱਗਦੇ ਨੇ, ਉਹਨਾਂ ਨੂੰ ਬੁਰੀ ਤਰ੍ਹਾਂ ਕਟਵਾਉਂਦੇ ਨੇ ਇਹ ਪੁਲਿਸ ਤੋਂ। ਮਤਲਬ ਮੰਗ ਕੀ ਰਹੇ ਨੇ ਇਹ? ਸਿਰਫ ਆਪਣੀਆਂ ਮੰਗਾਂ ਯਾਰ ਇੱਥੇ ਤਾਂ ਘੱਟੋ ਘੱਟ ਹੁਣ ਤੇ ਮੈਂ ਵੀ ਇਹ ਸ਼ਬਦ ਵਰਤ ਲਾਂ ਵੀ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।
ਇਹ ਤਾਂ ਇੱਕ ਗੀਤ ਆ, ਕਹਿੰਦਾ ਕਹਿੰਦਾ ਪਹਿਲਾਂ ਵਾਲੇ ਯਾਰ ਨਾ ਰਹੇ, ਤੇਰੀਆਂ ਨੱਤੀਆਂ ਵੇਚ ਕੇ ਜਾਣਗੇ ਖਾ। ਬਹੁਤ ਪੁਰਾਣਾ ਗੀਤ ਸੁਣਦੇ ਹੁੰਦੇ ਸੀ। ਇਹ ਤਾਂ ਪੁਰਾਣਿਆਂ ਨਾਲੋਂ ਵੀ ਇਹ ਤਾਂ ਕੱਪੜੇ ਲਾਹੁਣ ਤੱਕ ਜਿਹੜੀ ਤੁਸੀਂ ਗੱਲ ਬਿਲਕੁਲ ਦਰੁਸਤ ਕਹੀ ਆ, ਇਹ ਚਲੇ ਗਏ ਨੇ। ਤੇ prtc ਦੇ ਮੁਲਾਜ਼ਮਾਂ ਤੇ ਡੰਡਾ ਫੇਰਨਾ, ਹੜਤਾਲ ਹੀ ਕੀਤੀ ਸੀ ਨਾ ਜਾਇਜ਼ ਮੰਗਾਂ ਲਈ, ਤੁਸੀਂ ਉਹਨੂੰ ਸੰਵਾਦ ਨਾਲ ਹੱਲ ਕਰੋ, ਇਹ ਕਹਿੰਦੇ ਹੋ ਤੁਸੀਂ ਨਾ ਕੁਐਸਚਨ ਕਰੋ। ਇਹ ਤਾਂ ਇਹ ਕਹਿੰਦੇ ਆ ਵੀ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦਿੰਦੇ, ਤੇ ਜਿਹੜਾ ਬੰਦਾ ਸਾਡੇ ਖਿਲਾਫ ਬੋਲੂ, ਫਿਰ ਇਹ ਡਿਸਕਸ ਕਰਦੇ ਨੇ ਤਿੰਨ ਕੁ ਬੰਦੇ। ਦੇਖੋ ਪੈਸੇ ਉਹ ਲੁੱਟਦੇ ਨੇ ਜਿਹੜੇ ਇਹਨਾਂ ਦੇ ਬੜੇ ਆਕਾ ਨੇ, ਤੇ ਡਿਸਕਸ ਤਕਲੀਫ ਪੰਜਾਬ ਵਾਲਿਆਂ ਨੂੰ ਹੁੰਦੀ ਆ। ਤੇ ਇੱਕ ਪੁਰਾਣਾ ਸਿਧਾਂਤ ਆ ਵੀ ਜਿਹਨੂੰ ਬਵਾਸੀਰ ਹੋਵੇ ਉਹਦਾ ਇਲਾਜ ਕਰਨਾ, ਠੀਕ ਆ ਜੀ। ਤੇ ਜਿਹੜੇ ਬੜੇ ਡਾਕਟਰ ਨੇ, ਜਿਨ੍ਹਾਂ ਨੇ ਪੈਸੇ ਲੁੱਟਣੇ ਆ, ਜਿਨ੍ਹਾਂ ਨੇ ਬਵਾਸੀਰ ਦਾ ਆਪਰੇਸ਼ਨ ਕਰਨਾ, ਇਹਨਾਂ ਨੂੰ ਕਹਿੰਦੇ ਆ ਵੀ ਯਾਰ ਥੱਲੇ ਪ੍ਰੋਬਲਮ ਹੈ, ਇਹਦਾ ਕਰੋ ਹੱਲ। ਇਹ ਇਹ ਦੋ ਤਿੰਨ ਜਾਣਿਆਂ ਦੀ ਜਿਹੜੀ ਜੁੰਡਲੀ ਆ, ਭਗਵੰਤ ਮਾਨ ਕੋਲ ਟੀਮ ਤਾਂ ਕੋਈ ਹੈ ਨਹੀਂਗੀ, ਤੇ ਇਹ ਕਹਿੰਦੇ ਆ ਵੀ ਜਿਵੇਂ ਮਰਜ਼ੀ ਕਰ ਲਓ ਜੀ, ਠੀਕ ਆ ਜੀ।
ਸਰੈਂਡਰ।
ਸਰੈਂਡਰ ਹੰਡਰਡ ਪਰਸੈਂਟ। ਮੈਂ ਤੁਹਾਨੂੰ ਬਾਰ-ਬਾਰ ਕਹਿੰਦੇ ਆ, ਇਹ ਲਾਹੌਰ ਦਾ ਨਵਾਬ ਜੰਮ ਪਿਆ ਨਵਾਂ, ਇਹ ਇਹਦਾ ਕੋਈ ਪਤਾ ਨਹੀਂ। ਜਿਵੇਂ ਉਹ ਕਹਿੰਦੇ ਸੀ ਨਾ ਵੀ ਸਿੱਖ ਮਿਸਲਾਂ ਵੇਲੇ ਜਦੋਂ ਸਿੱਖ ਛਿੱਤਰ ਮਾਰਦੇ ਸੀ, ਉਹ ਕਹਿੰਦਾ ਤੁਸੀਂ ਜਗੀਰ ਲੈ ਲਓ, ਯਾਨੀ ਕਿ ਉਹ ਕਹਿੰਦਾ ਮੈਂ ਤਾਂ ਦਿਨ, ਜਿਵੇਂ ਸ਼ਾਹ ਆਲਮ ਨਾਲ ਹੋਇਆ, ਬਾਬਾ ਬਘੇਲ ਸਿੰਘ ਨੇ ਦਿੱਲੀ ਤੇ ਕਬਜ਼ਾ ਕੀਤਾ ਨਾ ਸਤਾਰਾਂ ਸੌ ਬਿਆਸੀ ਤਰਾਸੀ ਚ, ਤੇ ਉਹ ਕਹਿੰਦਾ ਯਾਰ ਰਾਜ ਦੇ ਦਿਓ ਮੈਨੂੰ, ਉਹ ਕਹਿੰਦਾ ਵੀ ਅਸੀਂ ਤਾਂ ਕਰਨਾ ਕੁਰਨਾ ਨਹੀਂ ਹੈਗਾ। ਤੇ ਇਹਨਾਂ ਨੇ ਪੰਜਾਬ ਦੇ ਸੈਂਟੀਮੈਂਟਸ ਨਾਲ, ਪੰਜਾਬ ਦੇ ਇਮੋਸ਼ਨ ਨਾਲ ਜਿਹੜੀ ਖਿਲਵਾੜ ਕੀਤੀ ਆ, ਇਹਦਾ ਰਿਜ਼ਲਟ ਬਹੁਤ ਮਾੜਾ ਨਿਕਲਣਾ। ਤੇ ਮੈਂ ਇੱਕ ਦਾਅਵੇ ਨਾਲ ਕਹਿਣਾ, ਜਿਹੜੀਆਂ ਦਿੱਲੀ ਵਾਲੀਆਂ ਟੀਮਾਂ ਫਿਰਦੀਆਂ ਨੇ ਨਾ, ਚਾਹੇ ਟੈਂਡਰ ਲੈਣੇ ਵਾਲੇ ਨੇ, ਚਾਹੇ ਮਨੀਸ਼ੀ ਮਨੀਸ਼ ਸਿਸੋਦੀਆ ਤੇ ਹੋਰ ਜਿਹੜੇ ਅਬਜ਼ਰਵਰ ਬਣ ਬਣਾਉਂਦੇ ਨੇ, ਤਿਆਰ ਇਹ ਵੀ ਰਹਿਣ, ਲੋਕ ਇਹਨਾਂ ਪਰ ਘੁਰੇ ਬੈਠੇ ਨੇ। ਔਰ ਇੱਕ ਤਾਂ ਹੁੰਦੀ ਆ ਪੋਲੀਟੀਕਲ ਵਿਰੋਧਤਾ, ਕਾਂਗਰਸ ਨੇ ਅਕਾਲੀਆਂ ਤੇ ਕਰਨੀ ਆ, ਇਹਨਾਂ ਦੇ ਖਿਲਾਫ ਪੰਜਾਬ ਦੇ ਆਮ ਲੋਕ ਵਕੀਲਾਂ ਨੇ ਵੀ ਇੰਨਾ ਕੁਛ ਕੱਢ ਕੇ ਲਿਆਉਣਾ, ਯਾਨੀ ਲੋਕ ਹੈਰਾਨ ਰਹਿ ਜਾਣਗੇ ਵੀ ਯਾਰ ਅਸੀਂ ਆਹ ਇਨਕਲਾਬ ਵਾਲੇ ਬੰਦੇ ਜਿਤਾ ਕੇ ਲਿਆਂਦੇ ਸੀ। prtc ਦਾ ਮਸਲਾ ਵੀ ਮੈਨੂੰ ਐਂ ਲੱਗਦਾ ਵੀ ਇੱਕ ਛੋਟਾ ਲੱਗਣ ਲੱਗ ਜਾਊਗਾ, ਕਿਉਂਕਿ ਜਦੋਂ ਨਿਕਲਣਾ ਤੇ ਮੈਨੂੰ ਇਹ ਲੱਗਦਾ ਵੀ ਜਿੰਨਾ ਕੁ ਪੰਜਾਬ ਤੇ ਕਰਜ਼ਾ, ਉਨਾ ਕੁ ਸਮਾਨ ਵੀ ਇਹ ਪੰਜਾਬ ਚੋਂ ਸਾਫ਼ ਕਰ ਜਾਣਗੇ ਔਰ ਰਿਕਾਰਡ ਤੋੜ ਦੇਣਗੇ। ਜਿਵੇਂ ਕਹਿੰਦਾ ਮੂਸਲੇਧਾਰ ਮੀਂਹ ਵਾਂਗੂ, ਤੇ ਮੂਸਲੇਧਾਰ ਲੁੱਟ ਜਿਹੜੀ ਹੈਗੀ ਆ, ਤੇ ਉਹਨੂੰ ਹੈੱਡ ਜਿਹੜੇ ਕਰਨਗੇ, ਚਾਹੇ ਉਹਨਾਂ ਨੂੰ ਬੀਜੇਪੀ ਟੰਗ ਦੇਵੇ, ਚਾਹੇ ਅਕਾਲੀ ਟੰਗ, ਤੇ ਲੋਕਾਂ ਨੇ ਜਿਹੜੇ ਪਬਲਿਕ ਕਾਜ਼ ਲਈ ਲੜਦੇ ਨੇ, ਪੀਆਈਐਲ ਪਾਪ ਆ, ਇਹਨਾਂ ਦੇ ਐਮਐਲਏ, ਇਹਨਾਂ ਦੇ ਦਿੱਲੀ ਦੇ ਹਾਰੇ ਹੋਏ ਮੰਤਰੀ ਸਾਰੇ ਇਸ ਸਕੈਂਡਲ 'ਚ ਫਸਣਗੇ। ਤੇ ਸੈਂਟਰ ਸਰਕਾਰ ਨੂੰ ਇਹਦਾ ਪਤਾ, ਉਹਨਾਂ ਨੇ ਇੱਕ ਟ੍ਰੇਲਰ ਇਹਨਾਂ ਨੂੰ ਦਿਖਾਤਾ ਭੁੱਲਰ ਵਾਲਾ ਵੀ ਚੱਲਦਾ ਕੀ ਆ ਤੁਹਾਡਾ, ਉਹ ਸਿਰਫ ਟ੍ਰੇਲਰ ਆ। ਹੁਣ ਗੱਲ ਇਹ ਆ ਵੀ ਰੇਖਾ ਗੁਪਤਾ ਨੇ ਬੰਦ ਕਰਤੀਆਂ ਬੱਸਾਂ ਉੱਥੇ। ਹੁਣ ਮੈਨੂੰ ਇਹ ਲੱਗਦਾ ਉੱਥੇ ਕਿਤੇ ਨਾ ਕਿਤੇ ਇਹ ਜਿਹੜੇ ਹੈਗੇ ਨੇ, ਜਿਵੇਂ ਕਹਿੰਦੇ ਵੀ ਰਾਜਸੀ ਤੌਰ ਤੌਰ ਤੇ ਕੋਡੇ ਹੋ ਜਾਣਗੇ ਉਹਨਾਂ ਅੱਗੇ। ਉਹ ਕਹਿੰਦੇ ਅਸੀਂ ਬੱਸਾਂ ਚਲਾਉਣੀਆਂ। ਹੁਣ ਉੱਥੇ ਬੀਜੇਪੀ ਦੇ ਵਿੱਚ ਵੀ ਕਈ ਪਲੇਅਰ ਨੇ ਜਿਹੜੇ ਇਸ ਗੱਲ ਨੂੰ ਹੱਥ ਮਿਲਾ ਦੇਣਗੇ ਅੰਦਰ ਖਾਤੇ ਵੀ ਚਲਾ ਲਓ, ਪਰ ਚੱਲਣਗੀਆਂ ਸਾਡੇ ਮੁਤਾਬਕ, ਬਦਨਾਮੀ ਤੁਸੀਂ ਲੈਣੀ ਆ। ਉਹ ਕਰਨ ਇਹ ਜਾ ਰਹੇ ਨੇ। ਤੇ ਜੋ ਸਿੱਧੀ ਗੱਲ ਆ, ਪੰਜਾਬੀ ਦੀ ਕਹਾਵਤ ਆ ਵੀ ਸੌ ਗੰਢੇ ਵੀ ਖਾਣੇ ਆ ਤੇ ਛਿੱਤਰ ਵੀ ਖਾਣੇ ਆ। ਪੀਟੀ prtc ਦੇ ਮੁਲਾਜ਼ਮਾਂ ਨੂੰ ਤਾਂ ਕੁੱਟ ਕੇ ਸਰ ਗਿਆ। ਜਿੱਦਣ ਇਹ ਡੈਫੀਨੇਟ ਮੈਂ ਤੁਹਾਨੂੰ ਕਹਿਣਾ ਸਤਾਈ ਚ ਇਹਨਾਂ ਦੀ ਸਰਕਾਰ ਜਾਊਗੀ। ਇਹ ਭੁਲੇਖੇ 'ਚ ਨੇ, ਇਹ ਸੋਚਦੇ ਨੇ ਵੀ ਪੰਜ ਧਿਰਾ ਸਿਸਟਮ ਆ, ਇਹਦਾ ਬੈਨੀਫਿਟ ਹੋਰ ਨੇ ਲੈ ਜਾਣਾ, ਔਰ ਕੱਲੀ ਕੱਲੀ ਸੀਟ ਤੇ ਰੌਚਕ ਮੁਕਾਬਲਾ ਹੋਊਗਾ। ਇਹ ਹਾਰਨਗੇ ਪਤਾ ਕਿਵੇਂ? ਕਈ ਸੀਟਾਂ ਤੇ ਤਾਂ ਇਹ ਬਹੁਤ ਬੁਰੀ ਤਰ੍ਹਾਂ ਹਾਰਨਗੇ, ਦਸ ਹਜ਼ਾਰ ਤੋਂ ਥੱਲੇ ਰਹਿਣਗੇ। ਕਈ ਸੀਟਾਂ ਤੇ ਲਾਸਟ ਮੂਮੈਂਟ ਤੇ ਇਹਨਾਂ ਨੇ ਪੰਜ ਪੰਜ ਸੌ ਤੇ ਲੂਜ਼ ਕਰਨਾ ਤੇ ਮੁੜ ਕੇ ਇਹ ਲੱਭੇ ਨਹੀਂ ਥਿਆਉਣੇ, ਤੇ ਪਾਰਟੀ ਵਰਕਰਾਂ ਨੂੰ ਜਵਾਬ ਦੇਣਾ ਪਿੰਡਾਂ 'ਚ ਔਖਾ ਹੋ ਜਾਣਾ। ਅੱਜ ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਾਂ ਦੇਖਿਓ ਕਿਵੇਂ ਬੁਰਸ਼ਾਗਰਦੀ ਕਰਨਗੇ। ਇਸ ਬੁਰਸ਼ਾਗਰਦੀ ਦੇ ਹੋਣ ਦੇ ਬਾਵਜੂਦ ਇਹਨਾਂ ਦੇ ਖਿਲਾਫ ਵੋਟਸ ਦੇਖਿਓ ਕਿੰਨੀਆਂ ਪੈਂਦੀਆਂ ਨੇ। ਲੋਕ ਤਿਆਰ ਬੈਠੇ ਨੇ ਔਰ ਇਹ ਇਹ ਲੁੱਟਣ ਨੂੰ ਤਿਆਰ ਨੇ ਤੇ ਲੋਕ ਵੇਟ ਕਰਦੇ ਨੇ ਵੀ ਕਦੋਂ, ਜਿਵੇਂ ਕਿਸਾਨ ਯੂਨੀਅਨ ਕਰਦੀ ਹੁੰਦੀ ਹੈ ਨਾ ਵੀ ਉਹ ਤਹਿਸੀਲਦਾਰ ਸਵੇਰ ਕੀ ਕਹਿੰਦੇ ਹੁੰਦੇ ਆ, ਨਿਲਾਮੀ ਦਾ ਨੋਟਿਸ ਲੈ ਕੇ ਆ ਜਾਵੇ, ਅਗਲਾ ਕਹਿੰਦਾ ਬਾਈ ਜੀ ਆਹ ਝੰਡਾ ਖੜਾ ਸਾਡਾ, ਠੀਕ ਆ, ਅਸੀਂ ਨਹੀਂ ਵੜਨ ਦਿੰਦੇ। ਇਹ ਹਾਲਾਤ ਇਹਨਾਂ ਨਾਲ ਹੋਣੇ ਨੇ। ਜੇ ਮੁੱਖ ਮੰਤਰੀ ਸਾਹਿਬ, ਮੈਨੂੰ ਨਹੀਂ ਲੱਗਦਾ ਕੋਈ ਸਿਆਣਾ ਸਲਾਹਕਾਰ ਆ, ਕਿਉਂਕਿ ਅਗਲਾ ਕਹਿੰਦਾ ਯਾਰ ਮਹੀਨੇ ਸਾਲ ਰਹਿ ਗਿਆ, ਹੋਰ ਲੁੱਟ ਚੋਂ ਹੱਥ ਰੰਗ ਲਓ।
ਜੇ ਜੇ ਕੋਈ ਜੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਸਿਆਣਾ ਸਲਾਹਕਾਰ ਹੁੰਦਾ ਤਾਂ ਚਾਰ ਸਾਲਾਂ 'ਚ ਸਾਨੂੰ ਰੰਗ ਦਿਸ ਜਾਂਦਾ, ਕੋਈ ਸਿਆਣਪ ਵਾਲੇ ਪਾਸਿਓਂ ਚੱਲ ਰਹੇ ਨੇ।
ਮੁੱਖ ਮੰਤਰੀ ਕਹਿੰਦਾ ਮੈਂ ਹੀ ਬਹੁਤ ਸਿਆਣਾ, ਗੱਲਾਂ ਦਾ ਕੜਾਹ ਯਾਰ, ਚੁਟਕਲੇ ਆ, ਠੀਕ ਆ, ਕਮੇਡੀ ਵਾਲਾ ਦੌਰ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੋ ਇਹਨਾਂ ਨੇ ਕੀਤਾ ਪੰਜਾਬ ਦੇ ਵਿੱਚ ਦੋ ਹਜ਼ਾਰ ਸੱਠ ਤੱਕ, ਜਦ ਕਿ ਇੱਕ ਨਵੀਂ ਪੀੜ੍ਹੀ ਜੰਮ ਕੇ ਤਿਆਰ ਨਹੀਂ ਹੁੰਦੀ, ਬਦਲਾਅ ਦੀ ਹੁਣ ਕੋਈ ਆਸ ਨਾ ਰੱਖਿਓ। ਪੰਜਾਬ ਦੇ ਵਿੱਚ ਕੋਈ ਨਵਾਂ ਰੈਵੋਲੂਸ਼ਨ ਨਹੀਂ ਆਏਗਾ ਤੇ ਪੁਨਰ ਸਥਾਪਤੀ ਉਹਨਾਂ ਦੀ ਹੋ ਜਾਏਗੀ ਜਿਨ੍ਹਾਂ ਨੂੰ ਗਾਲਾਂ ਕੱਢ ਕੇ ਇਹ ਆਏ ਨੇ।
ਸ਼ੁਕਰੀਆ ਲਾਲੀ ਬਾਈ, ਬਹੁਤ ਬਹੁਤ ਧੰਨਵਾਦ ਤੁਸੀਂ ਅੱਖਰ ਦੇ ਨਾਲ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ। ਤਾਂ ਅਖੀਰ ਤੇ ਅਸੀਂ ਸਾਰੀ ਗੱਲਬਾਤ ਤੋਂ ਬਾਅਦ ਇਹੀ ਉਮੀਦ ਕਰਦੇ ਹਾਂ ਕਿ ਪੰਜਾਬ ਦੀ ਕੋਈ ਵੀ ਜਿਹੜੀ ਲੜਨ ਵਾਲੀ ਧਿਰ ਆ, ਚਾਹੇ ਉਹ ਕਾਮਿਆਂ ਦੀ ਆ, ਚਾਹੇ ਕਿਸਾਨਾਂ ਦੀ ਆ, ਚਾਹੇ ਵਿਦਿਆਰਥੀ ਨੇ, ਜਿਹੜੇ ਵੀ ਨੇ, ਉਹਨਾਂ ਦੀਆਂ ਮੰਗਾਂ ਮਸਲੇ ਹੱਲ ਹੋਣੇ ਚਾਹੀਦੇ ਨੇ ਤੇ ਜਿਹੜੀਆਂ ਵੀ ਜਾਇਜ਼ ਮੰਗਾਂ ਨੇ ਉਹ ਮੰਨੀਆਂ ਵੀ ਜਾਣੀਆਂ ਚਾਹੀਦੀਆਂ ਨੇ। ਇੱਥੇ ਇਕੱਲੇ ਐਮ ਐਲ ਏਆਂ ਨੂੰ, ਮੰਤਰੀ ਨੂੰ ਜਾਂ ਮੁੱਖ ਮੰਤਰੀ ਨੂੰ ਇਸ ਚੀਜ਼ ਦਾ ਅਧਿਕਾਰ ਨਹੀਂ ਹੈਗਾ ਕਿ ਉਹੀ ਸਿਕਿਉਰਿਟੀ ਲੈ ਕੇ ਫਿਰਨ, ਉਹੀ ਲੋਕਾਂ ਦਾ ਪੈਸਾ ਉਡਾਉਂਦੇ ਫਿਰਨ। ਇੱਥੇ ਜਿਹੜੇ ਆਪਦੇ ਪਰਿਵਾਰ ਪਾਲਣ ਦੇ ਲਈ ਕੰਮ ਕਰਦੇ ਆ ਦਿਨ ਰਾਤ, ਇਹੀ P R T C ਕਰਮਚਾਰੀ ਜਿਹੜੇ ਰੋਜ਼ ਚਾਰ ਚਾਰ ਸੌ ਪੰਜ ਪੰਜ ਸੌ ਕਿਲੋਮੀਟਰ ਕੱਢਦੇ ਆ, ਤੇ ਇਹਨਾਂ ਵੀ ਦੀ ਵੀ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋਵੇ ਤੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਨੇ, ਇਹੀ ਅਸੀਂ ਉਮੀਦ ਕਰਦੇ ਹਾਂ। ਧੰਨਵਾਦ।